ਗੰਦੀ ਗਾਲ ਕੱਢ ਰਹੀ ਹੈ ਬੀਬੀ ਤੂੰ ਗੱਡੀ 'ਚ ਬਹਿਣ ਲੱਗੀ। ਜਿਹੜੀ ਇੱਕ ਬੀਬੀ ਥਾਣੇ ਤੋਂ ਬਾਹਰ ਫੋਰਸ ਦੇ ਵਿੱਚ ਖੜ ਕੇ ਇੰਨੀਆਂ ਗੰਦੀਆਂ ਗਾਲਾਂ ਕੱਢਣੀਆਂ, ਇੰਨੀ ਥ੍ਰੈਟ ਦੇਣੀ, ਥਾਣੇ 'ਚ ਕੀ ਕਰਦੇ ਹੋਣਗੇ? ਕਿਸਾਨ ਦੇ ਘਰੋਂ ਇੱਕ ਲੇਡੀ ਜਾਂ ਕੋਈ ਜਨਾਨੀ ਹੈ, ਉਹਦੀ ਗੁੱਤ ਫੜ ਕੇ ਉਹਨੂੰ ਸੜਕ ਤੇ ਖਿੱਚਿਆ ਜਾਂਦਾ ਹੈ, ਉਹ ਦਿਸਦਾ ਨਹੀਂ ਉਦੋਂ ਇਹਨਾਂ ਨੂੰ। ਜਦੋਂ ਜੀ ਕਰਦਾ ਪੁਲਿਸ ਦਾ ਕਿਸਾਨ ਦੀ ਦਾੜੀ ਨੂੰ ਹੱਥ ਪਾ ਲੈਣਾ, ਪੱਗ ਲੱਥੀ ਹੁੰਦੀ ਹੈ, ਚਿੱਟੀ ਦਾੜੀ ਹੁੰਦੀ ਹੈ, ਡਾਂਗ ਸਿਰ 'ਚ ਵੱਜਦੀ ਹੈ, ਬਲੱਡ ਜਿਹੜਾ ਹੈ ਉਹਦੀਆਂ ਅੱਖਾਂ ਦੇ ਵਿੱਚੋਂ ਹੋ ਕੇ ਦਾੜੀ ਤੇ ਡਿੱਗਦਾ ਹੈ, ਉਹ ਦਿਸਦਾ ਨਹੀਂ ਇਹਨਾਂ ਨੂੰ।
ਜਦੋਂ ਵਰਦੀ ਤੋਂ ਬਾਹਰ ਹੁੰਦੇ ਨੇ ਇਹ ਬੜੇ ਸਾਊ ਤੇ ਐਦਾਂ ਦੇ ਹੁੰਦੇ ਨੇ, ਜਦੋਂ ਵਰਦੀ 'ਚ ਚਲੇ ਜਾਂਦੇ ਨੇ ਤੇ ਉਹ ਰੂਪ ਬਦਲ ਕਿਉਂ ਜਾਂਦਾ?
ਕਾਂਗਰਸ ਨੂੰ ਬਹਾ ਲਾ, ਉਹ ਬੜਾ ਬਰਾਕ ਕਰੇਗਾ ਕਿ ਬਹੁਤ ਤਸ਼ੱਦਦ। ਅਕਾਲੀਆਂ ਦੇ ਪ੍ਰਧਾਨ ਨੂੰ ਬਹਾ ਲਓ, ਉਹ ਤਾਂ ਕਮਾਲ ਹੀ ਕਰ ਦੇਗਾ, ਉਹ ਤਾਂ ਬੋਲਦੇ ਬੜਾ ਸੋਹਣਾ ਕਿ ਸਰਕਾਰਾਂ ਹਕੂਮਤਾਂ ਨੇ ਬਹੁਤ ਮਾੜਾ ਕੀਤਾ। ਪਰ ਜਦੋਂ ਤੁਸੀਂ ਲੋਕ ਸਰਕਾਰ ਦੇ ਵਿੱਚ ਸੀ, ਉਦੋਂ ਤੁਹਾਡੀ ਡਾਂਗ ਉਸੇ ਕਿਸਾਨ ਦੇ ਸਿਰ ਦੇ ਵਿੱਚ ਸੀ। ਪੜ੍ਹਿਆ ਲਿਖਿਆ ਬੜਾ ਇੰਟੈਲੀਜੈਂਟ ਆਪਣੇ ਆਪ ਨੂੰ ਪ੍ਰਾਈਮ ਮਿਨਿਸਟਰ ਸਮਝਦਾ ਸੀ ਨਹਿਰੂ। ਉਹਦੇ ਜ਼ਿਹਨ ਦੇ ਵਿੱਚ ਵੀ, ਉਹਦੇ ਮਨ ਦੇ ਵਿੱਚ ਇਹ ਸੀ ਕਿ ਸਿੱਖਾਂ ਦੀ ਇੱਥੇ ਆਬਾਦੀ ਨਾ ਵਧੇ। ਇਹੀ ਸੋਚ ਤਾਂ ਤੂੰ ਅਡਾਪਟ ਕਰ ਗਿਆ। ਆਪਦੀ ਜ਼ਮੀਰ ਵੇਚ ਦਿੰਦਾ ਬੰਦਾ ਤਾਂ ਉਦੋਂ ਆਪਦੀ ਕੌਮ ਦੇ ਉਲਟ ਬੋਲਦਾ ਹੁੰਦਾ। ਉਹ ਕਹਿੰਦਾ ਮੈਂ ਖੁਸ਼ ਕਰਨਾ ਦਿੱਲੀ ਨੂੰ ਕਰਨਾ, ਇਹਨੇ ਹਿਸਟਰੀ ਪੜ੍ਹੀ ਨਹੀਂ। ਅਜੇ ਵੀ ਤੈਨੂੰ ਨਹੀਂ ਪਤਾ ਲੱਗਿਆ ਕਿ ਦੁਨੀਆ ਤੇ ਕਿਹੜੀ ਕੌਮ ਨੂੰ, ਹਿੰਦੁਸਤਾਨ 'ਚ ਕਿਹੜੀ ਕੌਮ ਨੂੰ ਖਤਰਾ ਹੈ। ਇਹਨੇ ਇਹ ਪੇਸ਼ ਕਰਤਾ ਇੱਕ ਬੜੇ ਡਰੇ ਜੇ ਬੰਦੇ, ਛੋਟੇ ਪੱਧਰ ਦੇ ਨਿੱਕੇ ਜੇ ਗੁੰਡੇ, ਇਹ ਤਾਂ ਇਹ ਵਿਖਾ ਰਿਹਾ। ਇਹਨੂੰ ਇਹ ਵੀ ਨਹੀਂ ਪਤਾ।
ਕਮਜ਼ੋਰ ਘੋੜਿਆਂ ਦੇ ਜਿਹੜਾ ਲੱਦਿਆ ਹੁੰਦਾ ਸੀ ਉਹ ਰਾਸ਼ਨ ਖੋਹਿਆ ਜਾ ਰਿਹਾ, ਇਹ ਗੱਲ ਹੋ ਰਹੀ ਹੈ।
ਇਹਨੂੰ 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 ਪੁੱਛ ਕਿ ਲੱਖ ਬੰਦੇ ਦੇ ਸਾਹਮਣੇ ਪੰਜ ਹਜ਼ਾਰ ਸਿੱਖ ਦੀ ਕੀ ਵੈਲਿਊ ਪੈਣੀ ਸੀ। ਮੈਨੂੰ ਲੱਗਦਾ ਇਹਨੂੰ ਆਰ ਐਸ ਐਸ ਜਿਹੜੀਆਂ ਕਿਤਾਬਾਂ ਛਪਾ ਕੇ ਇਹਨੂੰ ਸਟੱਡੀ ਕਰਾ ਰਹੀਆਂ ਨੇ, ਕਿਉਂਕਿ ਜਦੋਂ ਕਿਸੇ ਲੀਡਰ ਦੀ ਮੱਤ ਮਾਰਨੀ ਹੁੰਦੀ ਹੈ ਤਾਂ ਉਹਨੂੰ ਹਿਸਟਰੀ ਗਲਤ ਦੇ। ਪਰ ਇਹ ਨਹੀਂ ਪੜ੍ਹਿਆ ਇਹਨੇ, ਉਹਦੀ ਫੌਜ ਚੋਂ ਬੰਦੇ ਚੁੱਕ ਕੇ ਲਿਆ ਕੇ ਦਲ ਖਾਲਸਾ ਨੇ ਹਰਮੰਦਰ ਸਾਹਿਬ ਦਾ ਸਰੋਵਰ ਸਾਫ਼ ਕਰਾਇਆ ਸੀ, ਤੇ ਤੇਰੇ ਮੁੱਖ ਮੰਤਰੀ ਬਣਨ ਲਈ ਜਗ੍ਹਾ ਬਣੀ ਸੀ, ਤੇ ਤੈਨੂੰ ਕਿਹਨੇ ਪੁੱਛਣਾ ਸੀ ਇੱਥੇ? ਕੋਈ ਵੀ ਲੀਡਰ ਸਾਡਾ ਸਹੀ ਟਾਈਮ ਤੇ ਬੋਲਿਆ ਹੀ ਨਹੀਂ। ਇਹਦਾ ਮਤਲਬ ਇਹ ਹੋ ਗਿਆ ਪੱਗ ਬੰਨ੍ਹ ਲਓ, ਦਾੜ੍ਹੀ ਰੱਖ ਲਓ, ਫਿਰ ਆਪਦੀ ਕੌਮ ਦਾ ਬੇੜਾ ਗਰਕ ਕਰ ਦਿਓ ਤੇ ਕੌਮ ਖੁਸ਼। ਫਿਰ ਤਾਂ ਕੌਮ ਨੂੰ ਵੀ ਸੋਚਣਾ ਪਏਗਾ।
ਪਿਛਲੇ ਦਿਨੀ ਕਿਸਾਨੀ ਮੋਰਚਾ ਲੱਗਦਾ ਤੇ ਮੋਰਚੇ ਦੇ ਜਬਰੀ ਜਿਹੜਾ ਸਰਕਾਰ ਨੇ ਚੁਕਵਾਇਆ, ਟਰਾਲੀਆਂ ਚੋਰੀ ਹੋਈਆਂ, ਇਹ ਮਾਮਲਾ ਵੱਡੇ ਪੱਧਰ ਤੇ ਫੈਲਿਆ, ਪਰ ਕੁਝ ਮਹੀਨੇ ਬੀਤਣ ਦੇ ਬਾਵਜੂਦ ਹਜੇ ਤੱਕ ਕਿਸਾਨ ਟਰਾਲੀਆਂ ਲੱਭਦੇ ਫਿਰਦੇ। ਦੂਜੇ ਪਾਸੇ ਹੜ੍ਹਾਂ ਦੀ ਮਾਰ ਚ ਏਰੀਆ ਹੈ ਜਿਨ੍ਹਾਂ ਲੋਕਾਂ ਦਾ ਉਸ ਸਮੇਂ ਨੁਕਸਾਨ ਹੋਇਆ, ਟਰਾਲੀਆਂ ਲੱਭਦੇ ਲੱਭਦੇ ਉਹ ਨਾਭੇ ਚਲੇ ਜਾਂਦੇ ਆ ਤੇ ਨਾਭੇ ਜਾ ਕੇ ਜਦੋਂ ਪੱਪੂ ਨਾਂ ਦਾ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਹੁੰਦਾ, ਕੋਈ ਬੰਦਾ ਹੁੰਦਾ, ਉਹਦੇ ਖਿਲਾਫ ਪਰਚੇ ਦੀ ਮੰਗ ਕਰਦੇ ਆ ਤੇ ਉੱਥੇ DSP ਨਾਲ ਝੜਪ ਹੋ ਜਾਂਦੀ। ਝੜਪ ਐਡੇ ਵੱਡੇ ਪੱਧਰ ਤੱਕ ਗਈ, ਚਰਚਾ ਦਾ ਵਿਸ਼ਾ ਬਣ ਗਈ ਕਿ DSP ਮੈਡਮ ਕਹਿੰਦੇ ਕਿ ਮੇਰਾ ਵਰਦੀ ਨੂੰ ਹੱਥ ਪਾਇਆ, ਜੂੜਾ ਪੱਟਿਆ ਗਿਆ ਜਾਂ ਇਦਾਂ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਚਾਹੇ ਰਾਜੀਨਾਮਾ ਹੋ ਗਿਆ, ਪਰ ਇਹ ਮਾਮਲਾ ਹੈ ਕੀ ਆ, ਤਾਰਾਂ ਜੁੜਦੀਆਂ ਕਿੱਥੇ ਜਾ ਕੇ ਆ, ਪੂਰੀ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਨੇ ਐਡਵੋਕੇਟ ਹਰਪਾਲ ਸਿੰਘ ਖਹਿਰਾ ਜੀ, ਸਵਾਗਤ ਹੈ। ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਮਾਮਲਾ ਹੈ ਕੀ ਹੈ? ਜਿਵੇਂ ਮੈਂ ਡਿਟੇਲ 'ਚ ਦੱਸਿਆ ਹੈ ਕਿ ਮਾਮਲਾ ਸ਼ੁਰੂ ਹੁੰਦਾ ਹੈ ਟਰਾਲੀਆਂ ਤੋਂ, ਟਰਾਲੀਆਂ ਤੋਂ ਮਾਮਲਾ ਸ਼ੁਰੂ ਹੋਇਆ, ਅੱਜ ਆ ਕੇ DSP ਮੈਡਮ ਨਾਲ ਤਲਖੀ ਤੱਕ ਗਿਆ ਚਲਾ, ਕਿਸਾਨਾਂ ਨੂੰ ਗੁੰਡੇ ਤੱਕ ਦੱਸਣਾ ਪੈ ਗਿਆ ਜਾਂ ਕਿਸਾਨ ਵਾਕਈ ਗੁੰਡਾਗਰਦੀ ਕਰਦੇ ਸੀ।
ਦੇਖੋ ਗੱਲ ਨਹੀਂ, ਆਪਾਂ ਨੂੰ ਮਾੜਾ ਜਿਹਾ ਪਿਛੋਕੜ ਵੱਲ ਜਾਣਾ ਹੈ ਤੇ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨੀ ਮੋਰਚਾ ਲੱਗਦਾ ਹੈ ਦਿੱਲੀ ਦੇ ਉੱਪਰ, ਤਾਂ ਉਸ ਵਕਤ ਸਭ ਤੋਂ ਪਹਿਲਾਂ ਆਰਐਸਐਸ ਜਿੰਨੀ ਉਹਨਾਂ ਦੀ ਜੁੰਡਲੀ ਸੀ, ਕਿਸੇ ਨੇ ਅੱਗ ਲਾਈ ਟੈਂਟਾਂ ਨੂੰ, ਕਿਸੇ ਨੇ ਅੱਤਵਾਦੀ ਕਿਹਾ, ਕਿਸੇ ਨੇ ਡਲੇ ਮਾਰੇ, ਤਾਂ ਉੱਥੇ ਦੁਨੀਆ ਦੇ ਉੱਪਰ ਇੱਕ ਮੈਸੇਜ ਭੇਜਿਆ ਗਿਆ ਕਿ ਇਹ ਤਾਂ ਅੱਤਵਾਦੀ ਨੇ।
ਹੂੰ
ਪਰ ਉਹ ਸਾਲ ਤੋਂ ਬਾਅਦ ਜਦੋਂ ਕਿਸਾਨ ਉੱਥੋਂ ਤੁਰਦਾ ਤਾਂ ਲੋਕ ਰੋਂਦੇ ਨੇ, ਜਾਨਵਰਾਂ ਨੂੰ ਇਹ ਚੁੱਕ ਕੇ ਲੈ ਆਉਂਦੇ ਨੇ, ਨਹੀਂ ਤੈਨੂੰ ਇਕੱਲੇ ਨੂੰ ਨਹੀਂ ਛੱਡਣਾ, ਤੂੰ ਇੱਥੇ ਹੀ ਪੈਦਾ ਹੋਇਆ।
ਹੂੰ
ਕੁੱਤੇ ਦੀ ਗੱਲ ਹੈ, ਉਹ ਜਦੋਂ ਉਹਦਾ ਜਨਮ ਉੱਥੇ ਹੋਇਆ, ਜਦੋਂ ਕਿਸਾਨ ਉੱਥੇ ਮੋਰਚਾ ਲੱਗਾ ਸੀ ਤਾਂ ਨਿੱਕਾ ਜਿਹਾ ਉੱਥੇ ਖੇਡਦਾ ਸੀ, ਉੱਥੇ ਲੰਗਰ, ਉੱਥੇ ਪਾਣੀ, ਜੋ ਰੋਟੀ ਪਾਣੀ ਉਹਨੂੰ ਮਿਲਦਾ ਸੀ। ਤਾਂ ਜਦੋਂ ਕਿਸਾਨ ਤੁਰਦਾ ਤੇ ਕਿਸਾਨ ਉਹਨੂੰ ਟਰਾਲੀ 'ਚ ਬਹਾ ਲੈਂਦਾ ਕਿ ਯਾਰ ਤੂੰ ਕਿਸਾਨ ਮੋਰਚਾ ਲੱਗਿਆ, ਤੂੰ ਉਹਦੇ 'ਚ ਇੱਕ ਯਾਦ ਹੈ ਤੇਰੀ, ਤੂੰ ਚੱਲ ਸਾਡੇ ਨਾਲ ਪਿੰਡ ਚੱਲ।
ਹੂੰ
ਕਿਸਾਨ ਉੱਥੋਂ ਸ਼ੁਰੂ ਹੁੰਦਾ ਹੈ, ਕਿਸਾਨ ਦੇ ਨਾਲ ਨਫ਼ਰਤ ਉੱਥੋਂ ਸ਼ੁਰੂ ਹੁੰਦੀ ਹੈ, ਉਹ ਲਗਾਤਾਰ ਤੁਰੀ ਆਉਂਦੀ ਹੈ। ਤਾਂ ਉਸ ਦੇ ਵਿੱਚ ਪੰਜਾਬ ਦੇ ਅਲੱਗ-ਅਲੱਗ ਪਾਰਟੀਆਂ ਦੇ ਲੀਡਰ ਨੇ ਜਿਹੜੇ ਬੋਲਦੇ ਨੇ। ਭਾਜਪਾ ਬੋਲਦੀ ਹੈ, ਕਾਂਗਰਸ ਬੋਲਦੀ ਹੈ, ਅਕਾਲੀ ਦਲ ਬੋਲਦਾ ਹੈ। ਅਕਾਲੀ ਦਲ ਦਾ ਪ੍ਰਧਾਨ ਤਾਂ ਇਹ ਵੀ ਕਹਿੰਦਾ ਕਿ ਬੇਸ ਤੋਂ ਇਹ ਖਤਮ ਕਰ ਦੇਣੇ ਚਾਹੀਦੇ ਨੇ। ਤਾਂ ਸਾਰੇ ਡਰਾਮੇ ਹੁੰਦੇ ਨੇ। ਭਾਜਪਾ ਦੀ ਸਪੋਰਟ 'ਚ ਲੋਕ ਲਗਾਤਾਰ ਜਾਂਦੇ ਨੇ। ਤਾਂ ਕਿਤੇ ਨਾ ਕਿਤੇ ਜਾ ਕੇ ਦੇਖੋਗੇ ਤਾਂ ਕਿਸਾਨਾਂ ਨੂੰ ਨਫ਼ਰਤ ਹੈ ਜਿਹੜੀ ਹਰ ਲੀਡਰ ਵੱਲੋਂ, ਹਰ ਪਾਰਟੀ ਵੱਲੋਂ ਕੀਤੀ ਜਾਂਦੀ ਹੈ। ਹੁਣ ਪਿੱਛੇ ਜਿਹੇ ਜਿਹੜਾ ਮੋਰਚਾ ਇੱਥੋਂ ਪਟਾਇਆ ਗਿਆ ਸਿੱਧੂਪੁਰ ਦਾ, ਸ਼ੰਭੂ ਬਾਰਡਰ ਤੋਂ ਲੈ ਕੇ ਤੇ ਖਨੌਰੀ ਬਾਰਡਰ ਤੱਕ ਆ ਗਿਆ, ਜੋ ਉੱਥੇ ਟਰਾਲੀ ਚੋਰੀ ਹੋਈਆਂ ਨੇ, ਜੋ ਉੱਥੇ ਅੱਗ ਲਾਈ ਗਈ ਹੈ, ਜੋ ਉੱਥੇ ਮਾੜੇ ਹਾਲਾਤ ਹੋਏ ਨੇ, ਕਿਸੇ ਦੇ ਗੁੱਝੇ ਥੋੜਾ ਨੇ। ਹੁਣ ਪੁਲਿਸ ਵਾਲਾ ਆਪਾਂ ਆ ਜਾਂਦੇ ਆ, ਜਦੋਂ ਜੀ ਕਰਦਾ ਪੁਲਿਸ ਦਾ ਕਿਸਾਨ ਦੀ ਦਾੜ੍ਹੀ ਨੂੰ ਹੱਥ ਪਾ ਲੈਣਾ, ਪੱਗ ਲੱਥੀ ਹੁੰਦੀ ਹੈ, ਚਿੱਟੀ ਦਾੜ੍ਹੀ ਹੁੰਦੀ ਹੈ, ਡਾਂਗ ਸਿਰ 'ਚ ਵੱਜਦੀ ਹੈ, ਬਲੱਡ ਜਿਹੜਾ ਹੈ ਉਹਦੀਆਂ ਅੱਖਾਂ ਦੇ ਵਿੱਚੋਂ ਹੋ ਕੇ ਦਾੜ੍ਹੀ ਤੇ ਡਿੱਗਦਾ ਹੈ, ਉਹਦੇ ਵਾਲ ਖੁੱਲੇ ਹੁੰਦੇ ਨੇ, ਉਹ ਦਿਸਦਾ ਨਹੀਂ ਇਹਨਾਂ ਨੂੰ, ਉਹ ਕਿਹਦੇ ਲਈ ਬੈਠਾ ਹੈ। ਜਦੋਂ ਇੱਕ ਕਿਸਾਨ ਦੇ ਘਰੋਂ ਇੱਕ ਲੇਡੀ ਜਾਂ ਕੋਈ ਜਨਾਨੀ ਹੈ, ਉਹਦੀ ਗੁੱਤ ਫੜ ਕੇ ਉਹਨੂੰ ਸੜਕ ਤੇ ਖਿੱਚਿਆ ਜਾਂਦਾ ਹੈ, ਉਹ ਦਿਸਦਾ ਨਹੀਂ ਉਦੋਂ ਇਹਨਾਂ ਨੂੰ। ਉਦੋਂ ਅਜੇ ਲੀਡਰ ਕਹਿੰਦੇ ਨੇ ਬੇਸ ਖਤਮ ਕਰੋ ਇਹਨਾਂ ਦਾ ਜੀ। ਕਿਸਾਨ ਹੈ, ਕਿਸਾਨ ਕਿਹਦੇ ਲਈ ਤੁਰਦਾ ਹੈ? ਸਾਰੀ ਦੁਨੀਆ ਦੀ ਮਦਦ ਕਰਦਾ। ਪਰ ਜਦੋਂ ਜਸਟਿਸ ਦੀ ਗੱਲ ਕਰਦਾ ਹੈ, ਆਪਦੇ ਰਾਈਟ ਦੀ ਗੱਲ ਕਰਦਾ ਹੈ, ਤਾਂ ਉਹਦੀ ਪੱਗ ਥੱਲੇ ਡਿੱਗੀ ਹੁੰਦੀ ਹੈ, ਪੁਲਿਸ ਵਾਲਾ ਉਹਦੇ ਉੱਤੇ ਖਲੋਤਾ ਹੁੰਦਾ, ਉਹਨੂੰ ਕੁੱਟਮਾਰ ਕਰ ਰਿਹਾ ਹੁੰਦਾ ਹੈ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਮੈਨੂੰ ਦੱਸੋ ਕਿਹੜੀ ਸਰਕਾਰ ਦੇ ਵਿੱਚ ਕਿਸਾਨ ਨੂੰ ਕੁੱਟ ਨਹੀਂ ਪਈ? ਤੇ ਉਸੇ ਹੀ ਪਾਰਟੀ ਦੇ ਲੀਡਰ ਨਾਲ ਗੱਲ ਕਰੋ, ਹੁਣ ਅੱਖਾਂ 'ਚ ਪਾਣੀ ਵਗ ਰਿਹਾ, ਰੋ ਰਿਹਾ ਲੀਡਰ, ਕਿਸਾਨ ਮੇਰਾ ਹੈ, ਮੈਂ ਕਿਸਾਨ ਦਾ। ਪਰ ਜਦੋਂ ਤੇਰੀ ਸਰਕਾਰ ਸੀ ਉਦੋਂ ਤੂੰ ਕਿਸਾਨ ਕਿੰਨੇ ਕੁੱਟੇ ਸੀ, ਕਿੰਨੇ ਬੰਦਿਆਂ ਨੂੰ ਤੂੰ ਗੋਲੀ ਮਾਰੀ ਉਸ ਵਕਤ, ਉਹ ਯਾਦ ਨਹੀਂ?
ਇਹਨੂੰ ਕਾਂਗਰਸ ਨੇ ਵੀ ਕੁੱਟਿਆ, ਇਹਨੂੰ ਅਕਾਲੀਆਂ ਨੇ ਵੀ ਕੁੱਟਿਆ ਕਿਸਾਨ ਨੂੰ, ਆਮ ਆਦਮੀ ਪਾਰਟੀ ਨੇ ਵੀ ਕੁੱਟਿਆ, ਇਹਨੂੰ ਭਾਜਪਾ ਨੇ ਦਿੱਲੀ 'ਚ ਕੁੱਟਿਆ। ਫਿਰ ਵੀ ਇਹਨੂੰ ਅੱਤਵਾਦੀ ਡਿਕਲੇਅਰ ਕਰਦੇ ਨੇ, ਪਰ ਲੋਕ ਹਿੰਦੁਸਤਾਨ ਕੀ ਉਹਨੂੰ ਦੁਨੀਆ ਸਮਝਦੀ ਹੈ ਕਿ ਉਹ ਅੱਤਵਾਦ ਨਹੀਂ, ਅੱਤਵਾਦੀ ਤੁਸੀਂ ਲੋਕ ਹੋ। ਹੁਣ ਪੁਲਿਸ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਅੱਜ ਬੀਬੀ ਦੀ ਗੱਲ ਕਰਦੇ ਹੋ ਕਿ ਬੀਬੀ ਤੈਨੂੰ ਚੇਤਾ ਨਹੀਂ ਆਉਂਦਾ ਕਿ ਜਦੋਂ ਤੂੰ ਤੇਰੀ ਗੱਡੀ ਦੇ ਅੱਗੇ ਬੰਦੇ ਲੰਮੇ ਪੈਂਦੇ ਨੇ, ਤੂੰ ਸੇਮ ਫੁਟਿੰਗ ਤੇ ਜਾਣ ਲੱਗੀ ਹੈ ਜਿਹੜਾ ਯੂਪੀ 'ਚ ਕਾਂਡ ਹੋਇਆ ਸੀ। ਯੂਪੀ ਦੇ ਵਿੱਚ ਇੱਕ ਮੰਤਰੀ ਦੇ ਮੁੰਡੇ ਨੇ ਜਾਂ ਇੱਕ ਮੰਤਰੀ ਨੇ ਗੱਡੀ ਉੱਪਰ ਕਿਸਾਨਾਂ ਦੇ ਚੜਾ ਦਿੱਤੀ ਸੀ, ਕੰਮ ਤਾਂ ਉਹੀ ਬਣ ਗਿਆ। ਇੱਕ ਗੰਦੀ ਗਾਲ ਕੱਢ ਰਹੀ ਹੈ ਬੀਬੀ ਤੂੰ ਗੱਡੀ 'ਚ ਬਹਿਣ ਲੱਗੀ। ਹੁਣ ਤੁਸੀਂ ਦੱਸੋ, ਇਹ ਪੁਲਿਸ ਅਫਸਰ ਨੇ, ਇਹਨਾਂ ਨੂੰ ਕੀ ਸਟੱਡੀ ਕਰਾਈ ਗਈ ਹੈ, ਕੀ ਦੱਸਿਆ ਗਿਆ ਕਿ ਇਹ ਸ਼ਾਂਤੀ ਦੇ ਨਾਲ ਗੱਲ ਕਰਨੀ ਹੈ? ਜਿਹੜੀ ਇੱਕ ਬੀਬੀ ਥਾਣੇ ਤੋਂ ਬਾਹਰ ਫੋਰਸ ਦੇ ਵਿੱਚ ਖੜ ਕੇ ਇੰਨੀਆਂ ਗੰਦੀਆਂ ਗਾਲਾਂ ਕੱਢਣੀਆਂ, ਇੰਨੀ ਥ੍ਰੈਟ ਦੇਣੀ, ਉਹ ਆਦਮੀ ਥਾਣੇ 'ਚ ਕੀ ਕਰਦੇ ਹੋਣਗੇ? ਹੁਣ ਪੁਲਿਸ ਤੇ ਆ ਜਾਓ, ਕਾਂਗਰਸ ਦੀ ਪੁਲਿਸ ਨੇ ਪੱਚੀ ਹਜ਼ਾਰ ਮੁੰਡਾ ਮਾਰ ਦਿੱਤਾ ਗਿਆ ਤਬਾਹੀ ਅਠਾਈ ਪੰਜਾਬ ਦੇ ਵਿੱਚ। ਉਦੋਂ ਬਾਅਦ ਤੁਹਾਡੇ ਅਕਾਲੀ ਜਿਹੜੇ ਅੱਜ ਕੱਲ੍ਹ ਬੜੀ ਸੇਵਾ ਤੇ ਰੁੱਝੇ ਹੋਏ ਨੇ, ਤਾਂ ਜਦੋਂ ਅਕਾਲੀ ਆਉਂਦੇ ਨੇ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਲੈ ਕੇ ਆਉਂਦੇ ਨੇ, ਅਜਿਆਰ ਆਲਮ ਨੂੰ ਜੱਫੀਆਂ ਪਾ ਕੇ ਉਹਨੂੰ ਪ੍ਰਧਾਨਗੀ ਦਿੱਤੀ ਜਾਂਦੀ ਹੈ। ਹੁਣ ਆਮ ਆਦਮੀ ਵੱਲ ਆ ਜਾਓ, ਇੱਥੇ ਵੀ ਉਹੀ ਕੀਤਾ, ਕਿਸੇ ਨੂੰ ਕੋਈ ਸਜ਼ਾ ਨਹੀਂ, ਉਹੀ ਪੁਲਿਸ, ਉਹੀ ਡੀਆਈਜੀ ਧਮਕੀਆਂ ਦੇ ਰਹੇ ਨੇ ਕਿਸਾਨਾਂ ਨੂੰ। ਇੱਕ ਕਿਸਾਨ ਇੱਕ ਕਿਸਾਨਾਂ ਨੂੰ ਡੀਆਈਜੀ ਨੇ ਧਮਕੀ ਦਿੱਤੀ ਸੀ ਕਿ ਨਿਕਲੋ ਬਾਹਰ, ਮੈਂ ਖਲੋਤਾ, ਮੈਂ ਕੋਈ ਰਿਟਾਇਰ ਨਹੀਂ ਹੋਇਆ। ਸਰਕਾਰ ਨੇ ਕਾਰਵਾਈ ਨਹੀਂ ਕੀਤੀ ਉਹਦੇ ਉਲਟ। ਇੰਨੀ ਪੁਲਿਸ ਜਿਹੜੀ ਪੰਜਾਬ ਪੁਲਿਸ ਹੈ, ਇੰਨੀਆਂ ਜ਼ਿਆਦੀਆਂ ਐਕਸਟਰਾ ਪਾਵਰਾਂ ਦੇਤੀਆਂ ਇਹਨਾਂ ਨੂੰ ਕਿ ਜਿਵੇਂ ਰੱਬ ਹੀ ਇਹ ਹੁੰਦੇ ਨੇ। ਜਿਉਣ ਮਰਨ ਦਾ ਜਿਹੜਾ ਰਿਕਾਰਡ ਹੀ ਇਹਨਾਂ ਦੇ ਕੋਲ ਹੈ, ਇਹੀ ਸਾਹ ਦੇਣ, ਇਹੀ ਸਾਹ ਬੰਦ ਕਰ ਦੇਣ। ਇਹਨਾਂ ਦਾ ਜੀ ਕਰੇ ਕਿ ਇਹਦਾ ਪੁੱਤਰ ਮਾਰ ਦੇਣ ਤੇ ਜੀ ਕਰੇ ਉਹਨੂੰ ਛੱਡ ਦੇਣ। ਇਹ ਪੰਜਾਬ ਦੀਆਂ ਸਰਕਾਰਾਂ ਨੇ।
ਹੂੰ
ਮੈਂ ਤੁਹਾਨੂੰ ਤਿੰਨ ਸਰਕਾਰਾਂ ਗਿਣਾਤੀਆਂ ਨੇ ਨਾ ਜੀ, ਤੇ ਤਿੰਨਾਂ ਲੀਡਰਾਂ ਨੂੰ ਪੁੱਛ ਲਓ।
ਹੂੰ
ਹੁਣ ਕਾਂਗਰਸ ਨੂੰ ਵਾਲਾ ਉਹ ਬੜਾ ਬਰਾਕ ਕਰੇਗਾ ਕਿ ਬਹੁਤ ਤਸ਼ੱਦਦ ਹੈ। ਅਕਾਲੀਆਂ ਦੇ ਪ੍ਰਧਾਨ ਨੂੰ ਭਾਲੋ, ਉਹ ਤਾਂ ਕਮਾਲ ਹੀ ਕਰ ਦੇਗਾ, ਉਹ ਬੋਲਦੇ ਬੜਾ ਸੋਹਣਾ ਕਿ ਸਰਕਾਰਾਂ ਹਕੂਮਤਾਂ ਨੇ ਬਹੁਤ ਮਾੜਾ ਕੀਤਾ। ਪਰ ਜਦੋਂ ਤੁਸੀਂ ਲੋਕ ਸਰਕਾਰ ਦੇ ਵਿੱਚ ਸੀ, ਉਦੋਂ ਤੁਹਾਡੀ ਡਾਂਗ ਉਸੇ ਕਿਸਾਨ ਦੇ ਸਿਰ ਦੇ ਵਿੱਚ ਸੀ।
ਪਰ ਗੱਲ ਹਕੀਕਤ ਦੀ ਜੇ ਅੱਜ ਕਰੀਏ ਤਾਂ ਆਪਾਂ ਮਾਮਲਾ ਟਰਾਲੀ ਚੋਰੀ ਦਾ ਸੀਗਾ। ਟਰਾਲੀ ਚੋਰੀ ਤੋਂ ਇੰਨਾ ਮਾਮਲਾ ਭਖ ਕੇ ਇੱਥੋਂ ਤੱਕ ਚਲੇ ਜਾਣਾ, ਅਸਲ 'ਚ ਕਿਸਾਨਾਂ ਦਾ ਹੱਕ ਬਣਦਾ ਹੈ। ਚਾਰ ਚਾਰ ਲੱਖ ਦੀਆਂ, ਪੰਜ ਪੰਜ ਲੱਖ ਦੀਆਂ ਟਰਾਲੀਆਂ ਟਰਾਲੀਆਂ ਜਦੋਂ ਵਾਪਸ ਨਾ ਮਿਲਣਗੀਆਂ ਤਾਂ ਰੋਸ ਪ੍ਰਦਰਸ਼ਨ ਤਾਂ ਹੁੰਦਾ ਹੀ ਆ।
ਦੇਖੋ ਐਂ ਹੈ ਨਾ, ਜਦੋਂ ਆਪਾਂ ਜਦੋਂ ਆਪਾਂ ਅਫਸਰ ਬਣ ਜਾਂਦੇ ਆ, ਆਪਾਂ ਇੱਕ ਮੰਤਰੀ ਤੇ ਮੁੱਖ ਮੰਤਰੀ ਬਣ ਜਾਂਦੇ ਆ, ਉਦੋਂ ਸਾਨੂੰ ਜਿਹੜੀਆਂ ਟਰਾਲੀਆਂ ਦੀਆਂ ਕੀਮਤਾਂ ਭੁੱਲ ਜਾਂਦੀਆਂ ਨੇ।
ਹਾਂ, ਹੂੰ
ਜਦੋਂ ਆਪਦੇ ਪਿਓ ਨੂੰ ਵੇਖਦੇ ਨਾ ਟਰਾਲੀ ਕਿਵੇਂ ਬਣਾ ਕੇ ਲੈ ਕੇ ਆਉਂਦਾ, ਉਹ ਉਹਨੂੰ ਕਿੰਨਾ ਚਾਅ ਹੁੰਦਾ ਹੈ, ਆੜ੍ਹਤੀਏ ਤੋਂ ਪੈਸੇ ਫੜ ਕੇ ਟਰਾਲੀ ਬਣਾਉਂਦਾ, ਪਤਾ ਉਹ ਦਿਨ ਕਿਹੜੇ ਹੁੰਦੇ ਨੇ।
ਉਹ ਦਿਨ ਭੁੱਲ ਜਾਂਦੇ ਨੇ। ਇਹ ਬੀਬੀ ਹਰਾਂ ਦਾ ਵੀ ਕੋਈ ਰਿਸ਼ਤੇਦਾਰ ਪਿੰਡ 'ਚ ਟਰਾਲੀ ਵਾਲਾ ਹੋਵੇਗਾ, ਉੱਥੋਂ ਦੇ ਮੰਤਰੀ ਦਾ ਵੀ ਹੋਵੇਗਾ, ਮੁੱਖ ਮੰਤਰੀ ਦਾ ਵੀ ਹੋਵੇਗਾ, ਪਰ ਜਦੋਂ ਇਹ ਬੈਠਦੇ ਨੇ ਉਦੋਂ ਇੱਕੋ ਲਫ਼ਜ਼ ਕਹਿੰਦੇ ਨੇ, ਇਹ ਸਾਰੇ ਵਿਹਲੜ ਨੇ, ਇਹ ਸਾਰੇ ਵਿਹਲੜ ਨੇ, ਇਹ ਸਾਰੇ ਅੱਤਵਾਦੀ ਨੇ, ਇਹਨਾਂ ਨੂੰ ਦਬਾ ਦਿਓ, ਇਹਨਾਂ ਨੂੰ ਵੇਚੋ, ਖਤਮ ਕਰ ਦਿਓ। ਸਾਡੇ ਲੀਡਰ ਹੀ ਇਹ ਨੇ ਤੇ ਪੱਗਾਂ ਵਾਲੇ ਲੀਡਰ ਨੇ। ਇਹ ਵੀ ਨਹੀਂ ਕਿ ਬਾਹਰਲੇ ਕਿਤੋਂ ਨੇ, ਸਾਰੇ ਜ਼ਿਮੀਂਦਾਰ ਕਿਸਾਨਾਂ ਦੇ ਵਿੱਚੋਂ ਪੈਦਾ ਹੋਏ ਨੇ। ਐਕਸਟਰਾ ਪਾਵਰ, ਐਕਸਟਰਾ ਦਿਮਾਗ ਇਹਨਾਂ ਦਾ ਖਰਾਬ ਹੋ ਜਾਣਾ ਪਾਵਰ ਤੋਂ ਬਾਅਦ। ਪੰਜਾਬ 'ਚ ਇਹੀ ਹੋਇਆ ਜੀ।
ਇੱਕ ਚੀਜ਼ ਹੋਰ ਬੜੀ ਮੈਂ ਦੇਖੀ ਹੈ ਕਿ ਜਦੋਂ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ, ਟੀਚਰ ਈਟੀਟੀ ਵਾਲੇ ਜਾਂ ਹੋਰ ਉਹਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ, ਉਹ ਬੰਦੇ ਚੁੱਪ ਰਹਿੰਦੇ ਨੇ। ਜੇ ਉਹ ਮੈਡਮ ਦੇ ਨਾਲ ਕੋਈ ਤਲਖੀ ਆਈ, ਚਾਹੇ ਉਹਨਾਂ ਦਾ ਰਾਜੀਨਾਮਾ ਹੋ ਗਿਆ, ਉਹਨਾਂ ਨੇ ਆਪ 'ਚ ਸੋਲਵ ਕਰ ਵੀ ਲਿਆ ਮਸਲਾ, ਉਹ ਤੋਂ ਆ ਕੇ ਉਹ ਮੈਡਮ ਦੇ ਹੱਕ 'ਚ ਖੜ ਕੇ, ਕਿਸਾਨਾਂ ਦੇ ਖਿਲਾਫ ਖੜ ਕੇ ਭਾਈ ਗੁੰਡਾਗਰਦੀ ਕਰਦੇ ਨੇ। ਤਾਂ
ਨਹੀਂ, ਇੱਕ ਪ੍ਰੋਬਲਮ ਹੋਰ ਹੈ ਕਿ ਜਦ ਵੀ ਪੰਜਾਬ ਦੇ ਅੰਦਰ ਕਿਸਾਨ ਗੱਲ ਕਰਦਾ ਹੈ ਤਾਂ ਇੱਕ ਬੜੀ ਨੋਟ ਕਰਨ ਵਾਲੀ ਦੂਜੀ ਜਿਹੜੀ ਕੈਟਾਗਰੀ ਹੈ, ਦੂਜੇ ਲੋਕ ਨੇ, ਉਹ ਕਿਸਾਨ ਦੇ ਉਲਟ ਖਲੋਤੇ ਨੇ। ਇਹ ਦੋ ਹਜ਼ਾਰ ਵੀਹ ਤੋਂ ਲੈ ਕੇ ਅੱਜ ਤੱਕ ਆਪਾਂ ਇਹੀ ਵੇਖ ਰਹੇ ਹਾਂ ਕਿ ਕੋਈ ਤਾਂ ਕਹਿੰਦਾ ਗੋਲੀ ਚਲਾ ਦਿਓ, ਕੋਈ ਕਹਿੰਦਾ ਇਹਨਾਂ ਨੂੰ ਤਹਿਸ ਨਹਿਸ ਕਰ ਦਿਓ। ਯਾਰ, ਉਹਨੇ ਮਾੜਾ ਕੀ ਕੀਤਾ ਹੈ? ਤੁਸੀਂ ਲੋਕ ਕਰੋੜਾਂ ਦੀਆਂ ਠੱਗੀਆਂ ਮਾਰਦੇ ਜੇ, ਉਹ ਆਪਦੀ ਇੱਕ ਟਰਾਲੀ ਦੇ ਦਾਣਿਆਂ ਦੇ ਮਗਰ ਪੈਸੇ ਸਹੀ ਮੰਗ ਰਿਹਾ, ਉਹ ਵੀ ਉਹਨੂੰ ਨਹੀਂ ਮਿਲਦੇ। ਉਹ ਆਪਦੀ ਜ਼ਮੀਨ ਦੇ ਮਗਰ ਮਰਦਾ ਹੈ, ਜ਼ਮੀਨ ਦੇ ਮਗਰ ਗੋਲੀ ਖਾਂਦਾ ਹੈ, ਤੁਹਾਨੂੰ ਫੇਰ ਵੀ ਮਾੜਾ ਲੱਗਦਾ। ਇਹ ਤੁਹਾਡੇ ਲੀਡਰ ਨੇ ਨਾ ਜਿਹੜੇ ਅਡਾਨੀ ਤੇ ਅੰਬਾਨੀ ਨਾਲ ਸਲਾਹਾਂ ਕਰਕੇ ਪੰਜਾਬ ਵੇਚਿਆ ਜਿਨ੍ਹਾਂ ਨੇ। ਕਿਹੜੇ ਲੀਡਰ ਨੂੰ ਕਹੋਗੇ ਤੁਹਾਡਾ ਲੀਡਰ? ਦੱਸੋ ਤੁਸੀਂ ਮੈਨੂੰ। ਕਾਂਗਰਸ ਨੂੰ ਕਹੋਗੇ, ਅਕਾਲੀਆਂ ਨੂੰ ਕਹੋਗੇ, ਆਮ ਆਦਮੀ ਨੂੰ ਕਹੋਗੇ? ਆਮ ਆਦਮੀ ਪੈਂਹਠ ਹਜ਼ਾਰ ਏਕੜ ਜ਼ਮੀਨ ਨੱਪਣ ਨੂੰ ਫਿਰਦੀ ਸੀ। ਉਹ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਪੈਂਹਠ ਹਜ਼ਾਰ ਏਕੜ ਜ਼ਮੀਨ ਦੇਣ ਲੱਗੇ ਸੀ ਕਿ ਲੈ ਜਾਓ ਪੰਜਾਬ ਦੀ ਜ਼ਮੀਨ। ਇਹੀ ਹਾਲਾਤ, ਮੇਰੇ ਕੋਲ ਕੱਲ ਇੱਕ ਹਰਿਆਣੇ ਦਾ ਮੁੰਡਾ ਆਇਆ, ਉੱਥੇ ਵੀ ਕਹਿੰਦੇ ਤੀਹ ਹਜ਼ਾਰ ਏਕੜ ਜ਼ਮੀਨ ਉੱਥੇ ਵੀ ਜਾ ਰਹੀ ਹੈ ਕੱਟੀ। ਉੱਥੇ ਦੇ ਕਿਸਾਨ ਨੂੰ ਮੈਨੂੰ ਸਮਝ ਨਹੀਂ ਆ ਰਹੀ ਮੇਰੇ ਨਾਲ ਕੀ ਹੋ ਰਿਹਾ। ਇਹੀ ਹਾਲਾਤ ਪੰਜਾਬ 'ਚ ਨੇ। ਤੁਸੀਂ ਦੇਖੋ ਨਾ ਜੀ, ਇਹਨਾਂ ਨੇ ਕੀਤਾ ਅੱਜ ਤੱਕ ਕੀ ਹੈ? ਕੁਝ ਵੀ ਨਹੀਂ। ਕਿਸਾਨ ਨੂੰ ਕੁੱਟਿਆ ਹੈ, ਮਾਰਿਆ ਹੈ, ਉਹਨੂੰ ਗੋਲੀ ਮਾਰੀ ਹੈ, ਉਹ ਮਰਿਆ ਹੈ। ਆ ਸ਼ੁਭਕਰਨ ਦਾ ਕਾਤਲ ਲੱਭਿਆ ਪਿਛਲੇ ਸਾਲ ਦਾ? ਦੋ ਹਜ਼ਾਰ ਚੌਵੀ ਦੇ ਵਿੱਚ ਭਾਜਪਾ ਨੇ ਗੋਲੀ ਮਾਰੀ, ਹਰਿਆਣੇ 'ਚ ਗੋਲੀ ਚੱਲੀ, ਕਿਸੇ ਨੇ ਨਾਂ ਲਿਆ? ਉਹ ਮਰ ਗਿਆ ਗਰੀਬ ਦਾ ਪੁੱਤਰ, ਗੱਲ ਖਤਮ ਹੋ ਗਈ। ਕਰੋੜ ਦੋ ਕਰੋੜ ਦੇਤਾ, ਬਸ ਗੱਲ ਖਤਮ ਹੋ ਗਈ। ਹੂੰ ਹੁਣ ਤੁਹਾਡੇ ਜੋ ਕਾਂਗਰਸ ਤੇ ਅਕਾਲੀ ਇੰਨਾ ਬੋਲਦੇ ਨੇ, ਕੋਈ ਬੋਲਦੇ ਨੇ ਸ਼ੁਭਕਰਨ ਦੇ ਹੱਕ ਦੇ ਵਿੱਚ? ਇੱਕ ਦੌੜ ਲੱਗੀ ਹੋਈ ਹੈ ਦੋ ਹਜ਼ਾਰ ਸਤਾਈ ਦੀ, ਇੱਕ ਦੌੜ ਹੈ, ਅਵੱਲੀ ਦੌੜ ਹੈ। ਫਿਰ ਉਹ ਲਾਸ਼ਾਂ, ਫਿਰ ਉਹ ਗੋਲੀਆਂ, ਫਿਰ ਸਾਡੀਆਂ ਪੱਗਾਂ, ਉਹੀ ਸਾਡੀਆਂ ਚਿੱਟੀਆਂ ਦਾੜੀਆਂ ਬਜ਼ੁਰਗਾਂ ਦੀਆਂ ਤੇ ਬਲੱਡ ਆਉਣਾ, ਆਹੀ ਤਾਂ ਹੈ। ਹੋਇਆ ਕੀ ਇਹਦੇ ਵਿੱਚ? ਅਠੱਤਰ ਸਾਲ ਦੇ ਵਿੱਚ ਇਹੀ ਕੀਤਾ ਇਹਨਾਂ ਨੇ? ਕੁਝ ਨਹੀਂ ਕੀਤਾ ਇਹਨਾਂ ਨੇ।
ਜਦੋਂ ਵਰਦੀ ਤੋਂ ਬਾਹਰ ਹੁੰਦੇ ਨੇ ਇਹ ਬੜੇ ਸਾਊ ਤੇ ਐਦਾਂ ਦੇ ਹੁੰਦੇ ਨੇ, ਜਦੋਂ ਵਰਦੀ ਚਲੇ ਜਾਂਦੇ ਨੇ ਤੇ ਉਹ ਰੂਪ ਬਦਲ ਕਿਉਂ ਜਾਂਦਾ? ਇਹ ਬਹੁਤ ਚਿਹਰੇ ਇਦਾਂ ਦੇ ਆਏ ਜਿਹੜੇ ਉਦੋਂ ਬਾਅਦ ਚਰਚਾ ਦਾ ਵਿਸ਼ਾ ਬਣੇ, ਸੂਬਾ ਸਰਹੰਦ ਜਾਂ ਇਦਾਂ ਦੇ ਤਮਾਮ ਚਿਹਰੇ ਹੋਣਗੇ, ਜਦੋਂ ਵਰਦੀ ਚ ਆਏ ਤੇ ਬੜਾ ਅਤਿਆਚਾਰ ਕੀਤਾ ਉਹਨਾਂ ਨੇ।
ਦੇਖੋ, ਗੱਲ ਨਹੀਂ ਹੈ, ਜਦੋਂ ਲੀਡਰ ਪਾਵਰ ਚ ਆਉਂਦਾ ਉਦੋਂ ਸਿਰੇ ਦਾ ਬਦਤਮੀਜ਼, ਜਦੋਂ ਪਾਵਰ ਤੋਂ ਬਾਹਰ ਆ ਗਿਆ, ਹੱਥ ਜੁੜ ਗਏ, ਫਿਰ ਉਹ ਗੁਰਦੁਆਰੇ ਨੂੰ ਚੱਲ ਪਿਆ। ਫਿਰ ਜਦੋਂ ਜਿੱਤ ਜਾ, ਉਸੇ ਗੁਰਦੁਆਰੇ ਤੇ ਹਮਲਾ ਕਰਾ ਦਿੰਦਾ ਉਹ। ਇਹ ਤਾਂ ਤੁਹਾਡੇ ਲੀਡਰਾਂ ਦੀ ਹੈ। ਹੁਣ ਪੁਲਿਸ ਦਾ ਹਾਲਾਤ ਵੀ ਇਹ ਨੇ ਕਿ ਇਹ ਜਿਹੜਾ ਸੂਬਾ ਮਰਿਆ ਹੈ ਅੰਦਰ ਜੇਲ੍ਹ ਦੇ ਅੰਦਰ, ਕੀ ਇਹਦੇ ਬਾਰੇ ਪਹਿਲੀਆਂ ਸਰਕਾਰਾਂ ਨੂੰ ਪਤਾ ਨਹੀਂ ਸੀ? ਪਰ ਕਰੇ ਕੌਣ? ਜਦੋਂ ਡੀਜੀਪੀ ਇਹਨਾਂ ਦਾ ਲਾਤਾ, ਇਹਨਾਂ ਨੂੰ ਪੁੱਛੇ ਕੌਣ? ਕਿੰਨੇ ਮੁੰਡੇ ਕਤਲ ਹੋਏ ਨੇ, ਜਿਵੇਂ ਕਿਵੇਂ ਉਹਨਾਂ ਦੀਆਂ ਉਹਨਾਂ ਦੀਆਂ ਡੈਥ ਜਿਹੜੀਆਂ ਨੇ ਬਾਹਰ ਆ ਰਹੀਆਂ ਨੇ, ਕਿਵੇਂ ਪਤਾ ਲੱਗਦਾ ਕਿ ਇੱਕ ਇੱਕ ਪੁਲਿਸ ਮੁਲਾਜ਼ਮ ਨੇ ਦੋ ਦੋ ਚਾਰ ਚਾਰ ਸੌ ਮੁੰਡਾ ਮਾਰਿਆ ਹੋਇਆ ਯਾਰ। ਪਰ ਹੈਰਾਨੀ ਵਾਲੀ ਗੱਲ ਹੈ, ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵੀ ਲੀਡਰ ਸਾਡਾ ਸਹੀ ਟਾਈਮ ਤੇ ਬੋਲਿਆ ਹੀ ਨਹੀਂ ਨਾ। ਤੁਸੀਂ ਗੱਲ ਕਰਕੇ ਵੇਖੋ, ਆਪਾਂ ਸ਼ਾਰਟਕਟ ਹੀ ਕਹਿ ਦਿੰਦੇ ਆ ਆ ਪ੍ਰਵਾਸੀਆਂ ਤੇ ਨਾ ਤੁਹਾਡੀ ਕਾਂਗਰਸ, ਨਾ ਅਕਾਲੀ, ਨਾ ਆਮ ਆਦਮੀ, ਨਾ ਭਾਜਪਾ, ਕੋਈ ਵੀ ਨਹੀਂ ਬੋਲਦਾ।
ਪਰ ਇਹਦੇ ਮਸਲੇ ਜੇ ਕੋਈ ਬੋਲਿਆ ਤੇ ਵੀਡੀਓ ਚੱਕ ਦਿੱਤੀਆਂ ਚੈਨਲਾਂ ਤੋਂ। ਇਹ ਚੀਜ਼ ਦਾ ਬਹੁਤ ਵੱਡਾ ਉਹਨਾਂ ਨੇ ਚਲਾ ਦਿੱਤਾ ਭਾਈ ਵੀ ਨਾ ਨਾ ਗੱਲ ਨਹੀਂ ਕਰਨੀ ਇਸ ਮਸਲੇ ਤੇ।
ਦੇਖੋ, ਮੈਂ ਅੱਗੇ ਵੀ ਬਹੁਤ ਵਾਰੀ ਇਹ ਗੱਲ ਕਹੀ ਹੈ ਕਿ ਪੰਜਾਬ ਦੀ ਹੋਂਦ ਦੇ ਲਈ ਖਲੋਣਾ ਪੈਣਾ ਹੈ। ਸਾਡਾ ਮੁੱਖ ਮੰਤਰੀ ਕਹਿ ਰਿਹਾ ਜੀ ਸਾਰੀ ਦੁਨੀਆ ਦੇ ਉੱਪਰ ਸਿੱਖ ਵੀ ਰਹਿੰਦੇ ਨੇ, ਤੁਹਾਨੂੰ ਕੱਢ ਦੇਣਗੇ। ਹੁਣ ਸਮਝਾਵੇ ਕੌਣ ਤੈਨੂੰ ਇਹ ਗੱਲ? ਕੌਣ ਸਮਝਾ ਕੇ ਆਵੇ ਕਿ ਹਿੰਦੁਸਤਾਨ ਦੇ ਵਿੱਚ ਇੱਕ ਕੌਮ ਨੂੰ ਹੀ ਖਤਰਾ ਹੈ? ਹੁਣ ਦਿਮਾਗ ਤੋਂ ਕੰਮ ਲੈ। ਇੱਕ ਪਹਿਲਾ ਸੂਬਾ ਪੰਜਾਬੀ ਸੂਬਾ ਬਣਿਆ ਜਿਹੜਾ ਬੋਲੀ ਦੇ ਆਧਾਰ ਤੇ ਸੂਬਾ ਬਣਿਆ ਤੇ ਸਾਰੇ ਹਿੰਦੁਸਤਾਨ ਸਿੱਖਾਂ ਨੂੰ ਕੁੱਟਿਆ ਮਾਰਿਆ ਗਿਆ, ਕਤਲ ਹੋਏ ਸਿੱਖਾਂ ਦੇ ਉਸ ਵਕਤ। ਉਸੇ ਦੇ ਵਿੱਚ ਉੱਨੀ ਸੌ ਪਚਵੰਜਾ ਚ ਹਰਮੰਦਰ ਸਾਹਿਬ ਤੇ ਹਮਲਾ ਹੋ ਗਿਆ। ਉਹ ਨਹੀਂ ਚਾਹੁੰਦੇ ਕਿ ਇਹ ਜਿਹੜੀ ਕੌਮ ਦੀ ਕਿਤੇ ਗਿਣਤੀ ਮਾੜੀ ਜਿਹੀ ਕਿਤੇ ਠਹਿਰ ਜੇ।
ਤੁਸੀਂ ਇਹ ਗੱਲ ਕਰ ਰਹੇ ਹੋ, ਪਰ ਮੁੱਖ ਮੰਤਰੀ ਪੰਜਾਬ ਦਾ ਇੰਟਰਵਿਊ ਆ ਰਹੀ ਉਹਨਾਂ ਦੀ, ਉਹ ਕਹਿ ਰਹੇ ਕਿ ਪੰਜਾਬੀ ਬਹੁਤ ਥਾਵਾਂ ਤੇ ਫੈਲੇ ਹੋਏ ਨੇ, ਪੰਜਾਬ ਤੋਂ ਬਾਹਰ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੰਜਾਬ ਬਣਾਈ ਬੈਠੇ ਨੇ, ਪੰਜਾਬ ਤੋਂ ਬਾਹਰ ਬਾਹਰਲੇ ਮੁਲਕਾਂ 'ਚ ਲੰਡਨ ਤੱਕ ਨਾਂ ਲਿਆ ਉਹਨਾਂ ਨੇ ਕਿ ਇੱਥੇ ਬਹੁਤ ਵੱਡੀ ਪੰਜਾਬ ਦੀਆਂ ਸਟੇਟਾਂ ਬਣੀਆਂ ਬੈਠੀਆਂ ਜਿੱਥੇ ਪੰਜਾਬੀ ਬੈਠੇ ਨੇ। ਪੰਜਾਬ ਤਾਂ ਵਧੇ ਫੁੱਲੇ ਨੇ, ਉਹ ਵੀ ਆ ਸਕਦੇ ਪੰਜਾਬ 'ਚ ਜੇ ਪੰਜਾਬੀ ਜਾ ਸਕਦੇ ਬਾਹਰ ਤਾਂ।
ਨਹੀਂ, ਇਹਨੂੰ ਇਸ ਗੱਲ ਦਾ ਪਤਾ ਨਹੀਂ। ਮੈਂ ਅੱਗੇ ਇੱਕ ਦੋ ਵੀਡੀਓ ਚ ਕਿਹਾ ਹੈ ਕਿ ਇੰਡੀਅਨ ਲੋਕ ਸਾਰੀਆਂ ਥਾਵਾਂ ਤੇ ਸੀ। ਸਾਰੀ ਕਿੰਨਾ ਵੱਡਾ ਇੰਡੀਆ ਸੀ, ਚਾਲੀ ਤੋਂ ਪੰਜਾਹ ਕਰੋੜ ਦੀ ਆਬਾਦੀ ਸੀ ਉੱਨੀ ਸੌ ਸੰਤਾਲੀ ਤੋਂ ਪੰਜਾਹ ਦੇ ਵਿੱਚ। ਤਾਂ ਨਹਿਰੂ ਨੇ ਕਿਹਾ ਸੀ ਕਿ ਮੈਂ ਇੱਥੇ ਵੱਧ ਜਿਹੜੀ ਹਿੰਦੁਸਤਾਨ ਦੀ ਬਹੁਤ ਗਿਣਤੀ ਹੈ, ਉਹਨਾਂ ਦੀ ਗਿਣਤੀ ਪੰਜਾਬ 'ਚ ਘਟ ਜੇਗੀ। ਜਿਹੜਾ ਪੜ੍ਹਿਆ ਲਿਖਿਆ ਬੜਾ ਇੰਟੈਲੀਜੈਂਟ ਆਪਣੇ ਆਪ ਨੂੰ ਪ੍ਰਾਈਮ ਮਿਨਿਸਟਰ ਸਮਝਦਾ ਸੀ ਨਹਿਰੂ, ਉਹਦੇ ਜ਼ਿਹਨ ਦੇ ਵਿੱਚ ਵੀ, ਉਹਦੇ ਮਨ ਦੇ ਵਿੱਚ ਇਹ ਸੀ ਕਿ ਸਿੱਖਾਂ ਦੀ ਇੱਥੇ ਆਬਾਦੀ ਨਾ ਵਧੇ। ਇਹੀ ਜਿਹੜੀ ਸੋਚ ਹੈ ਭਾਜਪਾ ਦੀ ਹੈ, ਇਹੀ ਸੋਚ ਤਾਂ ਤੂੰ ਅਡਾਪਟ ਕਰ ਗਿਆ। ਇੱਕੋ ਹੀ ਕੌਮ ਦੇ ਗਲ 'ਚ ਟਾਇਰ ਪਾਏ ਨੇ ਅਠੱਤਰ ਸਾਲ 'ਚ, ਦਸ ਕਿਸੇ ਕੌਮ ਦੇ ਗਲ 'ਚ ਟਾਇਰ ਪਏ ਹੋਣ? ਇੱਕੋ ਹੀ ਉਹ ਕੌਮ ਹੈ ਜਿਨ੍ਹਾਂ ਨੂੰ ਕੋਹ ਕੋਹ ਕੇ ਮਾਰਿਆ ਤੇ ਇਨਸਾਫ ਹੀ ਨਹੀਂ ਮਿਲਿਆ। ਇੱਕੋ ਹੀ ਹਿੰਦੁਸਤਾਨ 'ਚ ਪਹਿਲੀ ਕੌਮ ਹੈ ਜਿਹਦੇ ਧਾਰਮਿਕ ਸਥਾਨ ਨੂੰ ਤੋਪਾਂ ਨਾਲ ਉਡਾ ਦਿੱਤਾ ਗਿਆ। ਅਜੇ ਵੀ ਤੈਨੂੰ ਸਮਝ ਨਹੀਂ ਆ ਰਹੀ, ਅਜੇ ਵੀ ਤੈਨੂੰ ਨਹੀਂ ਪਤਾ ਲੱਗਿਆ ਕਿ ਦੁਨੀਆ ਤੇ ਕਿਹੜੀ ਕੌਮ ਨੂੰ, ਹਿੰਦੁਸਤਾਨ 'ਚ ਕਿਹੜੀ ਕੌਮ ਨੂੰ ਖਤਰਾ ਹੈ।
ਪੰਜਾਬੀ ਬੋਲੀ ਜਿਹੜੀ ਖਤਮ ਕਰਨ ਦੇ ਲਈ ਪ੍ਰਵਾਸੀਆਂ ਨੂੰ ਸੁੱਟਣਾ। ਪ੍ਰਵਾਸੀ ਚਾਹੇ ਉਹ ਯੂਪੀ ਦਾ ਮੁਸਲਮਾਨ ਵੀ ਕਿਉਂ ਨਾ ਹੋਵੇ, ਉਹ ਵੀ ਮੇਰੇ ਕੋਲ ਇੱਥੋਂ ਜਿਹੜੇ ਪੰਜਾਬ ਦੇ ਆਪਣੇ ਮੁਸਲਮਾਨ ਨੇ ਮੇਰੇ ਕੋਲ ਆਏ ਸੀ, ਉਹ ਵੀ ਸਾਡੇ ਆਪਦੇ ਨੇ, ਉਹਨਾਂ ਦੀਆਂ ਮਸਜਿਦਾਂ ਦੇ ਵਿੱਚ ਪ੍ਰੋਬਲਮ ਆ ਗਈ ਉਹਨਾਂ ਨੂੰ, ਉਹ ਵੀ ਰੋਣ ਲੱਗ ਗਏ ਨੇ। ਪਰ ਕਾਰਨ ਕੀ ਹੈ? ਸਿਆਸੀ ਆਦਮੀ ਨੂੰ ਕੱਲੀ ਇੱਕ ਵੋਟ ਦਿਸਦੀ ਹੈ, ਉਹ ਇਨਸਾਫ ਵੱਲ ਨਹੀਂ ਜਾ ਰਿਹਾ।
ਪਰ ਇਹ ਜਿਹੜੀ ਤੇ ਮੇਨ ਮਸਲੇ ਦੀ ਗੱਲ ਹੱਸੀ ਹੈ ਵੀ ਦੂਜੀਆਂ ਸਟੇਟਾਂ ਦੀ ਤਰ੍ਹਾਂ ਇਹਨਾਂ ਕੋਲ ਅਧਿਕਾਰ ਹੋਣਾ ਚਾਹੀਦਾ, ਜੇ ਕੋਈ ਬਾਹਰੋਂ ਆਵੇ, ਕੰਮ ਕਰੇ ਤੇ ਵਾਪਸ ਜਾਵੇ, ਇੱਥੋਂ ਦਾ ਆਧਾਰ ਕਾਰਡ ਜਾਂ ਇਦਾਂ ਦੀਆਂ ਚੀਜ਼ਾਂ, ਜ਼ਮੀਨ ਨਹੀਂ ਖਰੀਦ ਸਕਦੇ, ਉਹਨਾਂ ਨੂੰ ਰੋਕ ਲਾਉਣ ਦੇ ਬਜਾਏ ਹੋਰ ਚੀਜ਼ਾਂ ਚੱਲ ਪਈਆਂ ਪੰਜਾਬ 'ਚ ਤੇ ਕਹਿੰਦੇ ਜਾਤੀਵਾਦ ਚੱਲ ਪਊਗਾ ਜੀ, ਧਰਮ ਵਰਸਸ ਚੱਲ ਜੂਗਾ, ਸਿੱਖ ਵਰਸਸ ਹਿੰਦੂ ਬਣ ਸਕਦਾ ਜਾਂ ਹੋਰ ਤਮਾਮ ਮੁੱਦੇ ਬਣ ਸਕਦੇ।
ਦੇਖੋ ਅਸੀਂ ਯਾਰ ਸਿੱਖ ਵਰਸਸ ਹਿੰਦੂ ਦਾ ਕੀ ਕਾਰਨ ਹੈ ਬਈ? ਇਹਦੇ ਵਿੱਚ ਤਾਂ ਹੋਰ ਕੌਮਾਂ ਵੀ ਆਉਂਦੀਆਂ ਨੇ, ਮੁਸਲਮਾਨ ਵੀ ਆਉਂਦੇ ਨੇ ਪ੍ਰਵਾਸੀਆਂ ਦੇ ਅੰਦਰ, ਤਾਂ ਪ੍ਰਵਾਸੀਆਂ ਦੇ ਅੰਦਰ ਹੋਰ ਕੌਮਾਂ ਆਉਂਦੀਆਂ ਨੇ।
ਮੁਸਲਮਾਨ ਵੀ ਨੇ, ਹੂੰ
ਕਾਰਨ ਕੀ ਆ? ਇਹਨਾਂ ਸਿਆਸੀ ਆਦਮੀਆਂ ਨੂੰ ਇੱਕੋ ਬਿਮਾਰੀ ਹੈ ਕਿ ਸਿੱਖ ਵਰਸਸ ਹਿੰਦੂ ਕਰਤੇ ਹੋ। ਯਾਰ ਹਿੰਦੂ ਜਿਹੜਾ ਸਦੀਆਂ ਤੋਂ ਪੰਜਾਬ 'ਚ ਰਹਿ ਰਿਹਾ ਹੈ, ਹਿੰਦੂ ਜਿਹੜਾ ਸਦੀਆਂ ਤੋਂ ਇੱਥੇ ਹੈ, ਮੁਸਲਮਾਨ ਸਦੀਆਂ ਤੋਂ ਪੰਜਾਬ 'ਚ ਹੈ, ਸਿੱਖ ਸਦੀਆਂ ਤੋਂ ਪੰਜਾਬ 'ਚ ਹੈ, ਇਹਨਾਂ ਤਿੰਨਾਂ ਨੂੰ ਉਹ ਪਰਮਿਸ਼ਨ ਮਿਲੇ, ਦੂਜਿਆਂ ਨੂੰ ਇੱਥੇ ਟੈਂਪਰੇਰੀ ਮਿਲੇ।
ਹੂੰ
ਅਸੀਂ ਕਹਿੰਦੇ ਬਿਜ਼ਨਸ ਕਰੋ, ਅਸੀਂ ਕਹਿੰਦੇ ਆ ਸਿਆਸਤ ਇਹਨਾਂ ਦੇ ਹੱਥ 'ਚ ਨਾ ਆਵੇ, ਸੱਤਾ ਇਹਨਾਂ ਦੇ ਹੱਥ 'ਚ ਨਹੀਂ ਆਉਣੀ ਚਾਹੀਦੀ, ਸਾਡਾ ਲਿਹਾਜ਼ ਇਹਨਾਂ ਨੇ ਨਹੀਂ ਕਰਨਾ। ਮੁੱਖ ਮੰਤਰੀ ਅਸੀਂ ਤੈਨੂੰ ਇਹ ਸਮਝਾ ਰਹੇ ਹਾਂ, ਅਸੀਂ ਤੈਨੂੰ ਇਹ ਨਹੀਂ ਕਹਿੰਦੇ ਕੰਮ ਇੱਥੇ ਨਾ ਕਰਨ। ਸਾਨੂੰ ਪਤਾ ਜਦੋਂ ਸੱਤਾ ਇਹਨਾਂ ਦੇ ਹੱਥ 'ਚ ਆ ਗਈ ਫੇਰ ਸਾਡੀਆਂ ਛਾਤੀਆਂ ਤੇ ਇਹਨਾਂ ਦੀਆਂ ਗੋਲੀਆਂ ਫੇਰ ਹੋਣੀਆਂ ਨੇ। ਜਿੰਨੇ ਆਈਪੀਐਸ ਅਫਸਰ ਨੇ ਸਾਰੇ ਉੱਥੋਂ ਲੈ ਜਾਂਦੇ ਨੇ, ਜਿਵੇਂ ਪੰਜਾਬ 'ਚ ਕੋਈ ਇੰਟੈਲੀਜੈਂਟ ਅਫਸਰ ਹੀ ਹੈ ਨਹੀਂ। ਮੈਂ ਵਾਰ-ਵਾਰ ਇਹੀ ਕਹਿ ਰਿਹਾ, ਮੁੱਖ ਮੰਤਰੀ ਅਜੇ ਵੀ ਟਾਈਮ ਹੈ, ਅਸੀਂ ਇਹਨਾਂ ਦਾ ਬਿਜ਼ਨਸ ਨਹੀਂ ਰੋਕਦੇ।
ਮੁੱਖ ਮੁੱਖ ਮੰਤਰੀ ਦੀ ਇੰਟਰਵਿਊ ਆਈ, ਠੀਕ ਹੈ, ਉਹਨਾਂ ਦੇ ਕੋਈ ਲਿਹਾਜੀ ਹੋਣਗੇ ਚੈਨਲ ਵਾਲੇ ਜਿੱਥੇ ਆਈ ਹੋਊਗੀ, ਪਰ ਉਹਦੇ ਸੰਬੰਧ ਦੇ ਵਿੱਚ ਹੋਰ ਬਹੁਤ ਸਾਰੀਆਂ ਚਰਚਾਵਾਂ ਹੋਈਆਂ, ਕਿਸਾਨੀ ਵਾਲੇ ਮੇਨ ਮੁੱਦੇ ਤੇ ਚਰਚਾ ਨਹੀਂ ਹੋਈ ਕਿ ਕਿਸਾਨਾਂ ਨੂੰ ਕਿਉਂ ਕੁੱਟ ਕੇ ਉਜਾੜ ਕੇ ਘਰਾਂ 'ਚ ਭੇਜਿਆ ਗਿਆ।
ਨਹੀਂ, ਉਹ ਕਿਸਾਨੀ ਬਾਰੇ ਤਾਂ ਬੋਲਣਾ ਹੀ ਨਹੀਂ ਨਾ ਜੀ। ਕਿਸਾਨੀ ਬਾਰੇ ਕਿਉਂ ਬੋਲਣਾ ਹੈ? ਤੁਸੀਂ ਦੇਖੋ ਨਾ ਦਿੱਲੀ ਕੀ ਚਾਹੁੰਦੀ ਸੀ ਦੋ ਹਜ਼ਾਰ ਵੀਹ ਦੇ ਵਿੱਚ। ਦਿੱਲੀ ਚਾਹੁੰਦੀ ਸੀ ਅੱਤਵਾਦੀ ਨੇ, ਇਹ ਵੱਖਵਾਦੀ ਨੇ, ਅੱਗ ਲਾਈ ਗਈ, ਡਲੇ ਬਾਹਰੋਂ ਹਮਲੇ ਕੀਤੇ ਗਏ। ਉਹ ਦੋ ਹਜ਼ਾਰ ਵੀਹ ਵਾਲੀ ਸੋਚ ਦੋ ਹਜ਼ਾਰ ਪੱਚੀ ਚ ਆ ਗਈ।
ਉਹ ਇੱਥੇ ਲਿਆ ਕੇ ਉਹਨਾਂ ਨੇ ਪੂਰੀ ਕਰਤੀ।
ਸਾਡੇ ਲੀਡਰ ਨੇ ਜਿਹੜੇ ਆਪਦਾ ਸਰੀਰ, ਆਪਦੀ ਆਤਮਾ ਸਾਰੀ ਇਹ ਸਰੈਂਡਰ ਕਰ ਚੁੱਕੇ ਨੇ। ਇਹ ਤਾਂ ਲੋਕ ਨੇ, ਇਹ ਤਾਂ ਪੰਜਾਬ ਬੋਲਦਾ ਹੈ, ਪੰਜਾਬ ਦਾ ਬਲੱਡ ਬੋਲਦਾ ਇਸ ਚੀਜ਼ ਦੇ ਵਿੱਚ। ਉਹ ਬੋਲਣੋਂ ਨਹੀਂ ਹਟਣਾ, ਤੂੰ ਜਿੰਨਾ ਮਰਜ਼ੀ ਮਾਰ ਲਾ।
ਉਹ ਅਬਦਾਲੀ ਇੱਕ ਇਹਨਾਂ ਨੇ ਉਦਾਹਰਨ ਦਿੱਤੀ, ਉਹਦੀ ਕਲਿੱਪ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਕਿ ਅਬਦਾਲੀ ਦੇ ਜਿਹੜੇ ਮਾੜੇ ਘੋੜੇ ਸੀਗੇ ਉਹ ਸਿੱਖ ਉਹਨਾਂ ਤੋਂ ਲੁੱਟ ਖੋਹ ਕਰਕੇ ਤੇ ਉਹ ਵੰਡ ਦਿੰਦੇ ਸੀਗੇ।
ਨਹੀਂ, ਉਹ ਇੱਕ ਨਾ ਜਿਹੜੀ ਗੱਲ ਮੈਂ ਵੀ ਸੁਣੀ ਹੈ, ਉਹ ਮੁੱਖ ਮੰਤਰੀ ਜਦੋਂ ਨਾ ਬਿਲਕੁਲ ਹੀ ਆਪਦੀ ਜ਼ਮੀਰ ਵੇਚ ਦਿੰਦਾ ਬੰਦਾ, ਤਾਂ ਉਦੋਂ ਆਪਦੀ ਕੌਮ ਦੇ ਉਲਟ ਬੋਲਦਾ ਹੁੰਦਾ ਹੈ। ਉਹ ਕਹਿੰਦਾ ਮੈਂ ਖੁਸ਼ ਕਰਨਾ ਦਿੱਲੀ ਨੂੰ ਕਰਨਾ, ਇਹਨੇ ਹਿਸਟਰੀ ਪੜ੍ਹੀ ਨਹੀਂ, ਇਹਨੂੰ ਪਤਾ ਨਹੀਂ ਕਿ ਉਦੋਂ ਉਦੋਂ ਖਾਲਸਾ ਕਿਹੜਾ ਸੀ। ਉਦੋਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਦੋਂ ਇਹ ਗੱਲ ਕਰ ਰਿਹਾ ਹੈ, ਤੇ ਇਹਨੂੰ ਇਹ ਨਹੀਂ ਪਤਾ ਜਦੋਂ ਆਖਰੀ ਹਮਲੇ ਸੀ ਤਾਂ ਉਸ ਵਕਤ ਅਹਿਮਦ ਸ਼ਾਹ ਅਬਦਾਲੀ ਰਾਤ ਨੂੰ ਲੜ ਕੇ ਜਦੋਂ ਹਨੇਰਾ ਆਇਆ ਤੇ ਅੰਮ੍ਰਿਤਸਰ ਚੋਂ ਭੱਜ ਚੁੱਕਾ ਸੀ।
ਉਸ ਵਕਤ ਅਹਿਮਦ ਸ਼ਾਹ ਅਬਦਾਲੀ ਆਪਦੀ ਫੌਜ ਦੇ ਨਾਲ ਲੜਦਾ ਲੜਦਾ ਜਦੋਂ ਹਨੇਰਾ ਹੋਇਆ ਤਾਂ ਉਦੋਂ ਭੱਜ ਕੇ ਆਪਦੇ ਏਰੀਏ ਨੂੰ ਚਲਾ ਗਿਆ ਸੀ। ਉਸ ਤੋਂ ਬਾਅਦ ਉਹਨੇ ਲਾਹੌਰ ਤੇ ਜਾ ਕੇ ਦੂਜਾ ਫੇਰ ਹਮਲਾ ਕੀਤਾ। ਲਾਹੌਰ ਤੋਂ ਉਹਨੇ ਸੁਨੇਹਾ ਭੇਜਿਆ ਕਿ ਮੈਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦਾ, ਤੁਸੀਂ ਮੇਰੇ ਤੋਂ ਆ ਕੇ ਲਾਹੌਰ ਲੈ ਲਓ। ਤੇ ਦਲ ਖਾਲਸਾ ਦਾ ਸੁਨੇਹਾ ਸੀ, ਤੇਰੇ ਤੋਂ ਭੀਖ 'ਚ ਨਹੀਂ ਲੈਣਾ ਅਸੀਂ, ਸਾਡੀ ਹਿੰਮਤ ਹੋਵੇਗੀ ਤੇ ਲੈ ਲਾਂਗੇ। ਇਹ ਤਾਂ ਹੈ ਸੀ, ਪਤਾ ਹੀ ਨਹੀਂ ਕਿਸੇ ਚੀਜ਼ ਦਾ।
ਪਰ ਇਹ ਉਸ ਚੀਜ਼ ਨੂੰ ਹੋਰ ਹਿਸਾਬ ਨਾਲ ਪੇਸ਼ ਕੀਤਾ ਜਾ ਰਿਹਾ।
ਇਹਨੇ ਇਹਨੇ ਇਹ ਪੇਸ਼ ਕਰਤਾ, ਇੱਕ ਬੜੇ ਡਰੇ ਜੇ ਬੰਦੇ, ਛੋਟੇ ਪੱਧਰ ਦੇ ਨਿੱਕੇ ਜੇ ਗੁੰਡੇ, ਇਹ ਤਾਂ ਇਹ ਵਿਖਾ ਰਿਹਾ। ਇਹਨੂੰ ਇਹ ਵੀ ਨਹੀਂ ਪਤਾ।
ਕਮਜ਼ੋਰ ਘੋੜਿਆਂ ਦੇ ਜਿਹੜਾ ਲੱਦਿਆ ਹੁੰਦਾ ਸੀ ਉਹ ਰਾਸ਼ਨ ਖੋਇਆ ਜਾ ਰਿਹਾ, ਇਹ ਗੱਲ ਹੋ ਰਹੀ ਹੈ।
ਇਹਨੂੰ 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 ਪੁੱਛ ਕਿ ਲੱਖ ਬੰਦੇ ਦੇ ਸਾਹਮਣੇ ਪੰਜ ਹਜ਼ਾਰ ਸਿੱਖ ਦੀ ਕੀ ਵੈਲਿਊ ਪੈਣੀ ਸੀ। ਧੰਨ ਉਹ ਨੇ ਜਿਨ੍ਹਾਂ ਦੇ ਪਰਿਵਾਰ ਮਾਰੇ ਗਏ ਵੱਡੇ ਘੱਲੂਘਾਰੇ ਦੇ ਵਿੱਚ, ਮਾਰਨ ਤੋਂ ਬਾਅਦ ਉਹ ਫੇਰ ਉੱਠਦੇ ਨੇ। ਤੇ ਅੱਜ ਜਿਹੜੀ ਤੂੰ ਮੁੱਖ ਮੰਤਰੀ ਦੀ ਸੀਟ ਤੇ ਬੈਠਾ ਹੈ ਨਾ, ਉਹ ਦਲ ਖਾਲਸਾ ਦੇ ਕਰਕੇ ਹੀ ਬੈਠਾ ਹੋਇਆ।
ਪਰ ਇਹ ਸੀ ਉਹ ਅਬਦਾਲੀ ਦੇ ਘੋੜੇ ਜਦੋਂ ਦਿੱਲੀ ਲੁੱਟ ਕੇ ਲਿਆਉਂਦੇ ਸੀ ਤਾਂ ਸਾਰਾ ਕੁਝ ਹੀ ਖੋਹ ਲੈਂਦੇ ਸੀ, ਪੰਜਾਬ ਦੇ ਵਾਇਆ ਲੰਘਣਾ ਹੁੰਦਾ ਸੀਗਾ। ਪਰ ਇਹ ਕਮਜ਼ੋਰ ਘੋੜਿਆਂ ਵਾਲੀ ਕਹਾਣੀ ਜਿਹੜੀ ਉੱਥੇ,
ਇਹ ਇਹ ਇੱਕ ਮਨ ਘੜਤ ਕਹਾਣੀ ਹੈ। ਇਹਨੇ ਜਿਹੜਾ ਆਰਐਸਐਸ ਨੇ
ਜਾਂ ਫਿਰ ਉੱਥੇ ਉਹਨਾਂ ਨੂੰ ਅਬਦਾਲੀਆਂ ਨੂੰ ਬਚਾਉਣ ਦੀ ਵੀ ਭਾਈ ਵੀ ਉਹ ਅਬਦਾਲੀ ਚੰਗੇ ਸੀਗੇ,
ਨਹੀਂ, ਜਿਹੜਾ ਆਰਐਸਐਸ ਦਾ ਇਹਨੇ ਇਤਿਹਾਸ ਬਦਲਿਆ ਨਾ, ਇਹਨੂੰ ਕਾਪੀਆਂ ਉਹ ਪ੍ਰੋਵਾਈਡ ਕਰ ਰਹੇ ਨੇ ਕਿ ਤੂੰ ਆਹ ਇਤਿਹਾਸ ਪੜ੍ਹ, ਤੇਰਾ ਦਿਮਾਗ ਤੇਜ਼ ਹੋ ਜਾਏਗਾ। ਜਿਹੜਾ ਮੈਨੂੰ ਲੱਗਦਾ ਇਹਨੂੰ ਆਰਐਸਐਸ ਜਿਹੜੀਆਂ ਕਿਤਾਬਾਂ ਛਪਾ ਕੇ ਇਹਨੂੰ ਸਟੱਡੀ ਕਰਾ ਰਹੀਆਂ ਨੇ, ਕਿਉਂਕਿ ਜਦੋਂ ਕਿਸੇ ਲੀਡਰ ਦੀ ਮੱਤ ਮਾਰਨੀ ਹੁੰਦੀ ਹੈ ਤਾਂ ਉਹਨੂੰ ਹਿਸਟਰੀ ਗਲਤ ਦੇ ਦਿਓ। ਉਹ ਬੋਲੀ ਜਾਂਦਾ ਬੈਠਾ, ਨੂੰ ਪਤਾ ਹੀ ਕੱਖ ਨਹੀਂ। ਫੇਸਬੁੱਕ ਤੇ ਚੁੱਕ ਲਿਆ ਕਿਤੇ ਆਰਐਸਐਸ ਦੀ ਉਹ ਸਟੇਟਸ ਚੁੱਕ ਲਿਆ ਇਹਨੇ, ਬੋਲਣ ਲੱਗ ਗਿਆ ਹੋਵੇ, ਪਤਾ ਹੀ ਨਹੀਂ ਇਹਨੂੰ, ਇਹ ਪਤਾ ਹੀ ਨਹੀਂ ਕਿ ਪੰਜ ਪੰਜ ਹਜ਼ਾਰ ਸਿੱਖ ਹੈ ਜਿਹੜਾ ਅਬਦਾਲੀ ਦੀਆਂ ਮੂੰਹ ਚ ਉਂਗਲਾਂ ਪੈ ਗਈਆਂ ਸੀ, ਜਿਹਨੇ ਮਰਾਠਿਆਂ ਨੂੰ ਹਰਾਇਆ ਪਾਣੀਪਤ ਦੀ ਲੜਾਈ ਦੇ ਵਿੱਚ, ਉਹ ਅੰਮ੍ਰਿਤਸਰ ਤੇ ਲਾਹੌਰ ਦੇ ਵਿੱਚੋਂ ਆਖਰ ਹੱਥ ਖੜੇ ਕਰਕੇ ਨਿਕਲ ਗਿਆ ਸੀ।
ਜਾਂ ਜਾਂ ਸਲਾਹਕਾਰ ਜਿਹੜੇ ਉਹ ਛੋਟੇ ਟੌਪਿਕ ਦੇ ਵਿੱਚ ਸਮਝਾ ਦੇਣ।
ਠੀਕ ਆ, ਉਹਨੇ ਨੁਕਸਾਨ ਕੀਤਾ, ਹਰਮੰਦਰ ਸਾਹਿਬ ਢਾਇਆ, ਸਰੋਵਰ ਪੂਰਿਆ, ਪਰ ਇਹ ਨਹੀਂ ਪੜਿਆ ਇਹਨੇ ਉਹਦੀ ਫੌਜ ਚੋਂ ਬੰਦੇ ਚੁੱਕ ਕੇ ਲਿਆ ਕੇ ਦਲ ਖਾਲਸਾ ਨੇ ਹਰਮੰਦਰ ਸਾਹਿਬ ਦਾ ਸਰੋਵਰ ਸਾਫ਼ ਕਰਾਇਆ ਸੀ। ਤੇ ਤੇਰੇ ਮੁੱਖ ਮੰਤਰੀ ਬਣਨ ਲਈ ਜਗ੍ਹਾ ਬਣੀ ਸੀ ਨੇ, ਤੈਨੂੰ ਕਿਹਨੇ ਪੁੱਛਣਾ ਸੀ ਇੱਥੇ? ਤੈਨੂੰ ਪਤਾ ਹੀ ਨਹੀਂ ਅਫਗਾਨ ਨੂੰ ਰੋਕਣ ਵਾਲਾ ਕੌਣ ਹੈ, ਉਹ ਕਿਹੜੀ ਕੌਮ ਹੈ। ਉਹ ਉਹ ਕੌਮ ਹੈ ਜਿਨ੍ਹਾਂ ਨੂੰ ਤੂੰ ਅੱਜ ਹੰਕਾਰ ਦੇ ਵਿੱਚ ਆ ਕੇ ਸਿਰ 'ਚ ਡਾਂਗਾ ਮਾਰ ਰਿਹਾ ਜਿਨ੍ਹਾਂ ਦੇ। ਉਹੀ ਨੇ ਜਿਨ੍ਹਾਂ ਨੇ ਹਥਿਆਰ ਚੁੱਕੇ ਸੀ, ਉਹ ਚਿੱਟੀਆਂ ਦਾੜੀਆਂ, ਉਹੀ ਖੁੱਲੀਆਂ ਪੱਗਾਂ, ਉਹ ਬੰਦੇ ਤਾਂ ਉਹ
ਤੁਸੀਂ ਮੁੱਖ ਮੰਤਰੀ ਤੇ ਬਲੇਮ ਕਰ ਰਹੇ ਹੋ, ਮੁੱਖ ਮੰਤਰੀ ਜਿਹੜਾ ਉਹ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੀ ਸਾਰਾ ਉਹ ਤਾਮਾ ਮਾਰ ਰਿਹਾ, ਉਹਨਾਂ ਦੇ ਮੰਤਰੀ ਸ਼ੰਤਰੀ ਉਹਨਾਂ ਤੇ ਤੇ ਕਾਂਗਰਸ ਤੇ ਬਲੇਮ ਕਰ ਰਹੇ ਨੇ ਕਿ ਭਾਈ ਇਹਨਾਂ ਦਾ ਸਾਰਾ ਇੰਨਾ ਸਿਸਟਮ ਉਲਝਾਇਆ ਹੋਇਆ ਸੀਗਾ ਕਿ ਮੈਂ ਅਜੇ ਸੁਲਝਾ ਰਿਹਾ, ਮੈਨੂੰ ਤਾਂ ਕੁਦਰਤੀ ਆਫਤ ਪੈ ਗਈ, ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਕਿ ਪਾਣੀ ਇਹਨੇ ਛੱਡ ਤੇ ਭਾਈ ਪਿੱਛੋਂ ਪਹਾੜ ਖੁਰ ਕੇ ਆਏ, ਮੈਂ ਤਾਂ ਉਸ ਚੀਜ਼ 'ਚ ਉਲਝ ਗਿਆ, ਨਹੀਂ ਤਾਂ ਮੈਂ ਤਾਂ ਪੰਜਾਬ ਨੂੰ ਸੁਧਾਰਨਾ ਸੀਗਾ ਤੇ ਆਉਣ ਵਾਲੇ ਮੌਕੇ ਦੇ ਵਿੱਚ ਸੁਧਾਰ ਦੇਣਾ ਮੈਂ।
ਨਹੀਂ। ਦੇਖੋ, ਕਸੂਰ ਤਾਂ ਇਹਨਾਂ ਸਾਰਿਆਂ ਦਾ ਹੀ ਹੈ। ਹੁਣ ਕਸੂਰ ਆਪਾਂ ਇੱਕ ਦਾ ਨਹੀਂ ਕਹਿੰਦੇ, ਕਸੂਰ ਕਾਂਗਰਸ ਦਾ ਹੈ ਤੇ ਅਕਾਲੀਆਂ ਨੇ ਤਾਂ ਭੱਠਾ ਹੀ ਬਾਤਾ ਨਾ ਜੀ। ਉਹਨਾਂ ਨੂੰ ਸਾਨੂੰ ਭੈੜੇ ਤਾਂ ਲੱਗਦੇ ਨੇ ਕਿ ਉਹ ਗੁਰਦੁਆਰੇ ਦੇ ਵਿੱਚੋਂ ਨਿਕਲੇ ਹੋਏ ਨੇ।
ਉਹਨਾਂ ਨੇ ਸਿੱਖਾਂ ਦੀਆਂ ਜੜ੍ਹਾਂ 'ਚ, ਜੇ ਸਿੱਖਾਂ ਦੀਆਂ ਜੜ੍ਹਾਂ 'ਚ ਤੇਲ ਪਾਇਆ ਹੈ ਤਾਂ ਉਹ ਤਾਂ ਅਕਾਲੀਆਂ ਨੇ ਪਾਇਆ, ਤੇ ਦੂਜੇ ਕਿਹੜੇ ਚੰਗੇ ਰਹੇ ਨੇ?
ਪਰ ਗੱਲ ਗੱਲ ਇੱਥੇ ਹੁਣ ਇਹ ਵੀ ਹੁਣ ਐ ਆ ਕਿ ਉਹਨਾਂ ਤੇ ਇਲਜ਼ਾਮ ਲੱਗੇ, ਮਾਫੀਨਾਮਾ ਹੋਇਆ, ਹੁਣ ਉਹ ਸੇਵਾ ਭਾਵਨਾ ਦੇ ਤੌਰ ਤੇ ਨਿਕਲੇ, ਹਜ਼ਾਰਾਂ ਟਰੱਕ ਰਾਸ਼ਨ ਦੇ ਦੇ ਰਹੇ ਨੇ, ਤੇਲ ਦੇ ਰਹੇ ਨੇ, ਪੈਸਾ ਦਿੱਤਾ ਜਾ ਰਿਹਾ। ਉਹ ਕਹਿੰਦੇ ਕਿ ਅਸੀਂ ਗਰੀਬਾਂ ਦੇ ਨਾਲ ਖੜੇ ਹਾਂ ਤੇ ਦੁੱਖ ਦੇ ਸਹਾਰੇ ਦੇ ਵਿੱਚ ਦੁੱਖ ਮਨਾ ਰਹੇ ਹਾਂ।
ਨਹੀਂ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਜੇ ਸਹੀ ਮਾਇਨੇ 'ਚ ਪੁੱਛਦੇ ਹੋ, ਸਰਸੇ ਡੇਰੇ ਵਾਲੇ ਦੇ ਚੇਲੇ ਤੇ ਸੁਖਬੀਰ ਦੇ ਚੇਲੇ ਸਾਰੇ ਇਹੋ ਜਿਹੇ ਨੇ। ਸਰਸੇ ਡੇਰੇ ਵਾਲੇ ਜਿਹੜੇ ਚੇਲੇ ਨੇ, ਉਹ ਬਲਾਤਕਾਰ ਚ ਅੰਦਰ ਚਲੇ ਜਾਂਦਾ, ਉਹਨੂੰ ਸਜ਼ਾ ਹੋ ਜਾਂਦੀ, ਪਰ ਉਹਨੂੰ ਬਾਬਾ ਹੀ ਮੰਨੀ ਬੈਠੇ ਨੇ। ਇਸ ਬੰਦੇ ਨੇ ਧਰਤੀ ਹਿਲਾਤੀ ਫੜ ਕੇ, ਇਸ ਬੰਦੇ ਨੇ ਸਿੱਖ ਮਾਰਨ ਲੱਗਿਆ। ਇਹਨੇ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ, ਉਹ ਕੇਸ ਮੇਰੇ ਕੋਲ ਹੀ ਨੇ ਨਾ ਜੀ। ਦੋ ਹਜ਼ਾਰ ਬਾਰਾਂ ਚ ਇਹਨੇ ਮਾਫੀ ਦੇ ਕੇ ਪਰਚਾ ਕੈਂਸਲ ਕਰਤਾ। ਹੁਣ ਕੱਲ੍ਹ ਨੂੰ ਕਮਲਨਾਥ ਜਿਹਨੇ ਸਿੱਖ ਮਾਰੇ ਨੇ, ਗਲਾਂ 'ਚ ਟਾਇਰ ਪਾਏ ਨੇ, ਕੱਲ੍ਹ ਨੂੰ ਸੌ ਟਰੱਕ ਉਹ ਚੁੱਕ ਲਿਆਵੇਗਾ।
ਉਹ ਤੁਹਾਡੇ ਖਿਲਾਫ ਵੀਡੀਓ ਪਾ ਕੇ ਕਹਿ ਦਿੰਦੇ ਕਿ ਖਾਰਾ ਸਾਹਿਬ ਨੇ ਠੇਕਾ ਲੈ ਰੱਖਿਆ ਕਿ ਬਾਦਲਾਂ ਦੇ ਖਿਲਾਫ ਬੋਲਣਾ।
ਸਰ, ਮੈਂ ਜਿਹੜੀ ਗੱਲ ਮੇਰੇ ਸਾਰਿਆਂ ਦੇ ਉਲਟ ਬੋਲਦਾ, ਮੈਨੂੰ ਜ਼ਿਆਦਾ ਭੈੜੇ ਲੱਗਦੇ ਨੇ। ਕਾਰਨ ਕੀ ਹੈ? ਮੈਂ ਵਾਰੀ-ਵਾਰੀ ਕਹੀ ਜਾਣਾ, ਜੇ ਇਹਨਾਂ ਦੇ ਟਰੱਕ ਅਡਾਪਟ ਕਰ ਲਏ, ਐਕਸੈਪਟ ਕਰਨੇ ਨੇ, ਤੇ ਫਿਰ ਕਮਲਨਾਥ ਦੇ ਟਰੱਕ ਮਾੜੇ ਕੀ ਹੋਣਗੇ? ਫਿਰ ਸਿੱਖ ਕਿਹੜੇ ਮੂੰਹ ਨਾਲ ਕਹੇਗਾ ਕਿ ਕਮਲਨਾਥ ਤਾਂ ਯਾਰ ਇੱਕ ਸਿੱਖਾਂ ਦੇ ਐਂਟੀ ਸੀ? ਇਹਦਾ ਮਤਲਬ ਇਹ ਹੋ ਗਿਆ ਪੱਗ ਬੰਨ੍ਹ ਲਓ, ਦਾੜ੍ਹੀ ਰੱਖ ਲਓ, ਫਿਰ ਆਪਦੀ ਕੌਮ ਦਾ ਬੇੜਾ ਗਰਕ ਕਰ ਦਿਓ ਤੇ ਕੌਮ ਖੁਸ਼। ਫਿਰ ਤਾਂ ਕੌਮ ਨੂੰ ਵੀ ਸੋਚਣਾ ਪਏਗਾ। ਫਿਰ ਕੱਲ੍ਹ ਨੂੰ ਕਮਲਨਾਥ ਦੇ ਟਰੱਕ ਕਿਵੇਂ ਮੋੜੋਗੇ? ਸੱਜਣ ਕੁਮਾਰ ਦਾ ਇਹਨਾਂ ਦੇ ਪਰਿਵਾਰ ਚੋਂ ਟਰੱਕ ਉਹ ਭੇਜਦੇ, ਜੇਲ੍ਹ 'ਚ ਬੈਠਾ ਪੰਜਾਹ ਟਰੱਕ, ਤੇ ਕੀ ਕਰਾਂਗੇ? ਕੱਲ੍ਹ ਨੂੰ ਉਹ ਡੀਜ਼ਲ ਭੇਜ ਦੇਗਾ, ਕੀ ਕਰਾਂਗੇ? ਇਹ ਥੋੜਾ ਹੁੰਦਾ ਹੁੰਦਾ।
ਤੁਹਾਡਾ ਕਹਿਣ ਦਾ ਮਤਲਬ ਹੈ ਛਵੀ ਬਚਾਉਣ ਲਈ ਕੀਤਾ ਜਾ ਰਿਹਾ।
ਸਾਰਾ ਸਤਵੇਂ ਪਾਤਸ਼ਾਹ ਦੇ ਪੁੱਤਰ ਨੇ ਇੱਕ ਜਿਹੜੀ ਪੰਗਤੀ ਸੀ ਗੁਰੂ ਦਰਬਾਰ ਸਾਹਿਬ ਦੀ, ਉਹ ਗਲਤ ਬੋਲਤੀ ਤੇ ਮਹਾਰਾਜ ਨੇ ਕਿਹਾ ਜਿੱਧਰ ਮੂੰਹ ਉਧਰ ਚਲੇ ਜਾ, ਮੱਥੇ ਨਹੀਂ ਲਾਇਆ।
ਹੂੰ
ਤੇ ਇੱਥੇ ਸਾਰਾ ਗੁਰੂ ਗ੍ਰੰਥ ਸਾਹਿਬ ਹੀ ਗਲੀਆਂ ਸੁੱਟਤਾ ਤੇ ਉਹਨਾਂ ਦੀ ਸਪੋਰਟ ਕੀਤੀ ਤੇ ਉਹਨਾਂ ਨੇ ਕਿਹਾ ਕਿ ਡੇਰੇ 'ਚ ਸਲਾਹ ਹੋਈ ਹੈ। ਤੇ ਅੱਜ ਤੱਕ ਤੁਹਾਡੇ ਪ੍ਰਧਾਨ ਨੂੰ, ਕਾਂਗਰਸ ਨੂੰ ਵੀ ਕਹਿ ਦਿਓ ਪ੍ਰਧਾਨ ਨੂੰ ਤੇ ਅਕਾਲੀਆਂ ਦੇ ਪ੍ਰਧਾਨ ਨੂੰ ਕਹੋ ਕਿ ਡੇਰੇ ਨੂੰ ਚਾਰ ਲਫ਼ਜ਼ ਬੋਲ, ਜੇ ਬੋਲ ਗਿਆ ਤੇ ਮੈਨੂੰ ਕਹਿ ਦਿਆ ਜੀ। ਇਹਨੂੰ ਕਹੋ ਕਿ ਉਹ ਪ੍ਰਵਾਸੀਆਂ ਦੇ ਉਲਟ ਬੋਲ, ਜੇ ਬੋਲ ਗਿਆ ਤੇ ਕਹਿ ਦਿਆ ਜੀ। ਤੁਹਾਡੇ ਹੈ ਕਦੋਂ ਨੇ ਯਾਰ? ਇਹ ਕਾਰਨ ਕੀ ਹੈ? ਉੱਥੇ ਵੋਟ ਦਿਸਦੀ ਹੈ। ਜੇ ਅੱਜ ਹੀ ਕਹਿੰਦਾ ਸਿੱਖ ਦੀ ਵੋਟ ਤਾਂ ਫਿਰ ਵੀ ਨਹੀਂ ਪੈਣੀ, ਤੇ ਦੂਜੇ ਵੀ ਨਿਕਲ ਜਾਣਗੇ, ਸਿਆਪਾ ਤਾਂ ਆ ਪਿਆ ਹੋਇਆ।
ਤੁਹਾਨੂੰ ਐ ਲੱਗਦਾ ਕਿ ਉਹ ਆਪਦੇ ਵੋਟ ਬੈਂਕ ਨੂੰ ਵੇਖ ਕੇ ਚੱਲ ਰਹੇ ਆ?
ਉਹ ਪੂਰੀ ਵੋਟ ਦੀ ਪਲੈਨਿੰਗ ਹੈ ਕਿ ਜਿੰਨੇ ਕੁ ਪਰਸੈਂਟ ਸਿੱਖ ਕੋਈ ਆਪਣੇ ਵਰਗੇ ਹੋਣਗੇ ਉਹੋ ਜਿਹੇ ਪਾ ਦੇਣ ਜਿਨ੍ਹਾਂ ਨੂੰ ਪਤਾ ਪਤਾ ਹੀ ਕੱਖ ਨਹੀਂ, ਬਾਕੀ ਸਿੱਖਾਂ ਨੇ ਵੋਟ ਨਹੀਂ ਪਾਉਣੀ ਯਾਰ। ਤੇ ਮੇਰੀ ਗੱਲ ਯਾਦ ਰੱਖਿਆ ਜੇ, ਇਹਨਾਂ ਨੂੰ ਹਿੰਦੂ ਨੇ ਵੋਟ ਵੀ ਨਹੀਂ ਪਾਉਣੀ, ਜਿੱਦਾਂ ਮਰਜ਼ੀ ਤੁਰੇ ਫਿਰਨਾ। ਮਹਾਰਾਜ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕਾ, ਲਾਹੌਰ ਦੇ ਵਿੱਚ ਇੱਕ ਮੁਸਲਮਾਨ ਭਰਾ ਨੇ ਮੈਨੂੰ ਉੱਥੇ ਕਿਹਾ ਸੀ, ਆਂਹਦਾ ਸੀ ਸਾਡਾ ਬੜਾ ਜੀ ਕਰਦਾ ਸੀ ਕਿ ਸਿੱਖ ਰਾਜ ਕਰਨ ਤੇ ਪੰਜਾਬ ਇਕੱਠਾ ਹੋਵੇ, ਤੇ ਮੇਰੇ ਅੱਬਾ ਕਹਿੰਦੇ ਨੇ ਕਿ ਸ਼ੁਕਰ ਹੈ ਇਹ ਆਪਣੇ ਤੋਂ ਵੱਖ ਹੋ ਗਏ ਨੇ, ਇਹਨਾਂ ਨੇ ਆਪਦੀ ਅੱਲਾ ਦੀ ਬਾਣੀ ਨਹੀਂ ਛੱਡੀ, ਸਾਡੀ ਅੱਲਾ ਦੀ ਬਾਣੀ ਕਿਹੜੀ ਛੱਡਣੀ ਸੀ ਇਹਨਾਂ ਨੇ। ਉਹ ਲਾਹਨਤ ਪਈ ਹੈ ਤੁਹਾਡੇ ਜਨਮ ਨੂੰ, ਲਾਹਨਤ ਪਈ ਹੈ ਤੁਹਾਡੇ ਮੂੰਹ ਨੂੰ। ਉਸ ਵਕਤ ਉਹ ਇੱਕ ਹਾਸਾ ਨਹੀਂ ਸੀ, ਉਹਨੇ ਆਪਦੇ ਦਿਲ ਦੀ ਗੱਲ ਦੱਸੀ ਹੈ ਕਿ ਜਿਹੜੀ ਕੌਮ ਆਪਦੀ ਅੱਲਾ ਦੀ, ਆਪਦੇ ਧਰਮ ਦੀ ਬਾਣੀ ਖਿਲਾਰ ਕੇ ਹੱਸ ਹੱਸ ਕੇ ਰਾਜ ਕਰਦੇ ਰਹੇ ਨੇ, ਉਹ ਅਸੀਂ ਅਸੀਂ ਉੱਥੇ ਹੁੰਦੇ ਤੇ ਸਾਡੀ ਅੱਲਾ ਦੀ ਬਾਣੀ ਗਲੀਆਂ 'ਚ ਚਲੇ ਜਾਣੀ ਸੀ। ਇਸ ਕਰਕੇ ਚੰਗਾ ਹੋ ਗਿਆ ਸਰਦਾਰੋ, ਅਸੀਂ ਤੁਹਾਡੇ ਨਾਲੋਂ ਅਲੱਗ ਹੋ ਗਏ। ਇਹ ਤੁਹਾਨੂੰ ਲਾਹਨਤ ਪਈ ਹੈ ਸਰਦਾਰ ਜਗਮੀਤ ਸਿੰਘ। ਇਹ ਛੋਟੇ ਪੱਧਰ ਦੀ ਗੱਲ ਨਹੀਂ। ਉਹ ਮੁਸਲਮਾਨ ਭਰਾ ਨੇ ਉੱਥੇ ਦੋ ਹਜ਼ਾਰ ਤੇਈ ਦਸੰਬਰ ਚ ਮੈਨੂੰ ਕਿਹਾ ਉਹਨੇ, ਉਦੋਂ ਗੱਲ ਨਹੀਂ ਆਉਂਦੀ ਅੱਗੋਂ, ਉਦੋਂ ਚੁੱਪ ਕਰਕੇ ਬਹਿਣਾ ਹੀ ਪੈਂਦਾ।
ਹੂੰ ਪਰ ਇਹ ਸਿਸਟਮ ਰੁਕਿਆ ਵੀ ਨਹੀਂ, ਬਾਣੀ ਦੀ ਬੇਅਦਬੀ ਅੱਜ ਵੀ ਜਾਰੀ, ਸਾਰਾ ਸਿਸਟਮ ਉਸੇ ਤਰ੍ਹਾਂ ਤਾਮਾ ਜਾਮਾ ਚੱਲ ਰਿਹਾ ਹੈ।
ਇਹ ਹੈ ਤੁਹਾਡਾ ਰਾਜ।
ਭਾਵੇਂ ਰਾਜ ਬਦਲੇ, ਕਾਂਗਰਸ ਆਈ, ਕਾਂਗਰਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ, ਸੈਂਟਰ 'ਚ ਬੀਜੇਪੀ ਬੈਠੀ, ਪਰ ਕੰਮ ਤਾਂ ਨਹੀਂ ਰੁਕਿਆਗਾ। ਇਹ ਕਰਾ ਬਾਦਲ ਕੇ ਅੱਜ ਵੀ ਕਰਾ ਰਹੇ ਜਾਂ ਏਜੰਸੀਆਂ ਹੀ ਐਡੇ ਵੱਡੇ ਪੱਧਰ ਤੇ ਸੀਗੇ, ਇਹਨਾਂ ਦੇ ਇਲਜ਼ਾਮ ਲੱਗ ਗਏ, ਉਸ ਤੋਂ ਬਾਅਦ 'ਚ ਛਵੀ ਨਹੀਂ।
ਨਹੀਂ ਨਹੀਂ, ਏਜੰਸੀ ਜਦੋਂ ਕੰਮ ਕਰਾਉਂਦੀ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਸਾਰਾ ਪਤਾ ਹੁੰਦਾ ਹੈ, ਪਰ ਉਹ ਏਜੰਸੀਆਂ ਦੇ ਅੱਗੇ ਸਰੈਂਡਰ ਕਰ ਦਿੰਦਾ ਹੈ। ਉਹ ਕਹਿੰਦਾ ਮੇਰੀ ਸਰਕਾਰ ਨਾ ਟੁੱਟੇ, ਮੈਂ ਅਗਲੇ ਪੰਜ ਸਾਲ ਫੇਰ ਸਰਕਾਰ ਬਣਾ ਲਾਂ।
ਇਹਦਾ ਮਤਲਬ ਵੀ ਬਾਦਲਾਂ ਤੋਂ ਬਾਅਦ ਜਿਹੜਾ ਵੀ ਮੁੱਖ ਮੰਤਰੀ ਬਣਿਆ ਉਹ ਸਰੈਂਡਰ ਕਰਦਾ ਰਿਹਾ।
ਉਹ ਆਪਣੇ ਆਪ ਨੂੰ ਸਰੈਂਡਰ ਕਰਦੇ ਨੇ, ਬੇਅਦਬੀ ਨੂੰ ਅਡਾਪਟ ਕਰਦੇ ਨੇ। ਹੁਣ ਕਾਂਗਰਸ ਨੂੰ ਤੁਸੀਂ ਕੀ ਕਹੋਗੇ, ਜਿਨ੍ਹਾਂ ਨੇ ਆਪ ਹੀ ਤੋਪਾਂ ਚਲਾਤੀਆਂ, ਜਿਨ੍ਹਾਂ ਨੇ ਆਪ ਹੀ ਗੁਰਦੁਆਰੇ ਢਾਤੇ, ਉਹਨਾਂ ਨੂੰ ਕਿਹੜੀ ਸੰਗ ਹੈ? ਉਹਨਾਂ ਨੇ ਤਾਂ ਪਰਵਾਹ ਹੀ ਨਹੀਂ ਕੀਤੀ। ਸੈਂਤੀ ਅਠੱਤੀ ਗੁਰਦੁਆਰੇ ਇੱਕੋ ਦਿਨ ਹੀ ਹਮਲਾ ਕਰਤਾ, ਸਾਢੇ ਤਿੰਨ ਸੌ ਚਾਰ ਸੌ ਜਿਹੜਾ ਗੁਰਦੁਆਰਾ ਸਾਰੇ ਦਿੱਲੀ ਦੇ ਵਿੱਚ ਸਾਰੇ ਸਾੜ ਦਿੱਤੇ ਗਏ। ਉਹਨਾਂ ਤੇ ਤਾਂ ਬੇਅਦਬੀ ਮੇਡ ਆਊਟ ਹੀ ਨਹੀਂ ਨਾ ਜੀ, ਉਹ ਤਾਂ ਬੇਅਦਬੀ ਤੋਂ ਬਾਹਰ ਚਲੇ ਗਏ ਨੇ। ਉਹਨਾਂ ਨੂੰ ਤਾਂ ਕਹਿਣਾ ਵੀ ਬੇਵਕੂਫੀ ਹੈ। ਹੁਣ ਆਪਾਂ ਮੁਗਲ ਤੇ ਅਫਗਾਨ ਨੂੰ ਮਿਹਣਾ ਕਾਹਦਾ ਮਾਰਨਾ, ਦੱਸੋ ਤੁਸੀਂ ਮੈਨੂੰ, ਕਾਹਦਾ ਮਿਹਣਾ ਮਾਰੋਗੇ? ਉਹਨਾਂ ਨੇ ਹਰਿਮੰਦਰ ਸਾਹਿਬ ਢਾਤਾ, ਉਹ ਤਾਂ ਢਾਉਣਾ ਹੀ ਢਾਉਣਾ ਸੀ ਉਹਨਾਂ ਨੇ, ਉਹ ਹੈ ਹੀ ਸਾਡੇ ਦੁਸ਼ਮਣ ਸੀ। ਮੁਗਲ ਨੇ ਵੀ ਢਾਉਣਾ ਸੀ, ਅਫਗਾਨ ਨੇ ਵੀ ਢਾਉਣਾ ਸੀ, ਅੰਗਰੇਜ਼ ਕਾਂਗਰਸ ਨੇ ਵੀ ਢਾਉਣਾ ਸੀ, ਉਹ ਦੁਸ਼ਮਣ ਨੇ, ਉਹਨਾਂ ਨੂੰ ਅਸੀਂ ਨਹੀਂ ਕਹਿ ਸਕਦੇ, ਉਹ ਸਾਡੇ ਹੈ ਹੀ ਨਹੀਂ।
ਹੂੰ
ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਤੁਹਾਡੀ ਆਪਦੀ ਕੌਮ ਦੇ ਬੰਦੇ ਆਪਦੀਆਂ ਸ਼ਕਲਾਂ ਤੁਹਾਡੇ ਵਰਗੀਆਂ ਬਣਾ ਕੇ ਉਦੋਂ ਤੁਹਾਡੀ ਕੌਮ 'ਚ ਵੜ ਕੇ ਤੁਹਾਨੂੰ ਜ਼ਹਿਰ ਪਿਆਉਂਦੇ ਨੇ, ਉਹ ਚੀਜ਼ ਮਾੜੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਸਾਹਿਬ।
ਸਤਿ ਸ੍ਰੀ ਅਕਾਲ।